ਦਸ ਲੱਖ ਰੁਪਈਆ ਨਾਮ ਸੀ ਇਹਨਾਂ ਦਾ, ਨਾਮੀ ਕਾਰਡ ਸੀ, ਏਰੀਆ ਕਮਾਂਡਰ ਸੀ ਸੰਗਰੂਰ ਜ਼ਿਲ੍ਹੇ ਦੇ, ਬੱਬਰ ਖਾਲਸਾ ਦੇ।
ਬੱਬਰ ਖਾਲਸਾ ਦੇ।
ਹਾਂ, ਬੇਟਾ ਵੀ ਪੂਰਾ ਹੋ ਗਿਆ ਉਸੇ ਦਿਨ ਹੀ ਸ਼ਹੀਦ ਹੋਏ ਨੇ, ਉਸੇ ਦਿਨ ਹੀ ਬੇਟਾ ਪੂਰਾ ਹੋ ਗਿਆ।
ਇੱਕ dharmifauji ਦੇ, ਇੱਕ ਜੁਝਾਰੂ ਸਿੰਘ ਦੇ, ਇੱਕ ਖਾੜਕੂ ਸਿੰਘ ਦੇ, ਜੋ ਜਿਹਨੇ ਕੌਮ ਦੇ ਲਈ ਸੰਘਰਸ਼ ਕੀਤਾ, ਸੰਘਰਸ਼ੀ ਯੋਧੇ ਦੇ ਲਈ, ਉਸ ਸ਼ਹੀਦ ਦੇ ਲਈ, ਉਹਦੀ ਧਰਮ ਪਤਨੀ ਦੇ ਹੰਝੂ, ਉਹਦਾ ਦਰਦ ਇਹ ਸਾਰਾ ਕੁਝ ਬਿਆਨ ਖੁਦ ਬਾ ਖੁਦ ਹੀ ਕਰ ਰਿਹਾ ਕੈਮਰੇ ਦੇ ਸਾਹਮਣੇ।
ਮੈਂ ਆਖਦੇ ਨੇ ਸਾਡੀ ਸੇਵਾ ਕੌਣ ਕਰੂਗਾ, ਸਾਡੇ ਕੋਲ ਕੁਛ ਨਹੀਂ ਹੈ। ਕਹਿੰਦੇ ਤੁਹਾਡੀ ਕੌਮ ਸੇਵਾ ਕਰੇਗੀ, ਬਸ ਉਹਨਾਂ ਨੇ ਕੋਈ ਗੱਲ ਕਹਿਣੀ।
ਅੱਛਾ, ਤੁਹਾਨੂੰ ਇਹ ਕਹਿੰਦੇ ਸੀ ਵੀ ਤੁਹਾਡੀ ਸੇਵਾ ਕੌਮ ਕਰੂਗੀ।
ਹਾਂਜੀ, ਕਿਸੇ ਨੇ ਵੀ ਮਤਲਬ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ ਜੀ।
ਹੂੰ ਹੂੰ।
ਮੇਰੀ ਹੱਥ ਜੋੜ ਕੇ ਬੇਨਤੀ, ਮੇਰੀ ਧੀ ਘਰ ਵਾਲਾ ਵੀ ਪੂਰਾ ਹੋ ਗਿਆ, ਧੀ ਦਾ ਕੋਈ ਕਮਾਉਣ ਵਾਲਾ ਨਹੀਂ, ਮੈਂ ਇਕੱਲੀ ਜਣੀ ਹਾਂ ਜੀ, ਮੈਂ ਕਿੱਥੋਂ, ਘਰ 'ਚ ਕੋਈ ਚੀਜ਼ ਨਹੀਂ ਹੈਗੀ ਖਾਣ ਨੂੰ। ਮੇਰਾ ਤਾਂ ਬਿੱਲ ਵੀ ਸੱਠ ਹਜ਼ਾਰ ਹੋਇਆ ਪਿਆ, ਤਿੰਨ ਵਾਰੀ ਕਨੈਕਸ਼ਨ ਕੱਟਣ ਆ ਗਏ ਨੇ।
ਓਹੋ।
ਚਾਰ ਸਾਲ ਹੋ ਗਏ ਮੈਂ ਬਿੱਲ ਨਹੀਂ ਭਰ ਸਕੀ।
ਕਿਵੇਂ ਇਸ ਪਰਿਵਾਰ ਦੇ ਉੱਪਰ ਜ਼ਬਰ ਤੇ ਜ਼ੁਲਮ ਹੋਇਆ, ਕਿਵੇਂ ਇੱਕ dharmifauji ਨੇ ਜੋ ਦੇਸ਼ ਦੀ ਰੱਖਿਆ ਲਈ ਜਿਹਨੇ ਪਹਿਲਾਂ ਸਾਰਾ ਕੁਝ ਕੀਤਾ, ਬਾਅਦ ਵਿੱਚ ਉਹ ਫਿਰ ਸਿੱਖ ਸੰਘਰਸ਼ ਵਿੱਚ ਕਿਵੇਂ ਆਏ ਔਰ ਕਿਵੇਂ ਫਿਰ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਪਰਿਵਾਰ ਦੇ ਉੱਪਰ ਕੀ ਕੀ ਕੁਝ ਬੀਤਿਆ। ਇਸ ਮਹਿਕਮੇ ਵਿੱਚ ਚੰਗੇ ਬੰਦੇ ਵੀ ਬਹੁਤ ਸੀਗੇ, ਪਰ ਬੁੱਚੜ ਜਿਨ੍ਹਾਂ ਕਰਕੇ ਮਹਿਕਮਾ ਕਲੰਕਿਤ ਹੋਇਆ, ਇਹ ਬੁੱਚੜਾਂ ਦੀ ਲਿਸਟ ਵੀ ਬਹੁਤ ਲੰਬੀ ਹੈ।
ਸਾਨੂੰ ਇਹਨਾਂ ਨੇ ਮਾਰ ਦੇਣਾ ਹੈ, ਸਾਨੂੰ ਇਹਨਾਂ ਨੇ ਅੱਤਵਾਦੀ ਬਣਾਤਾ। ਅਸੀਂ ਕਿਹਾ ਵੇਖੋ ਸਾਡੀ ਜ਼ਿੰਦਗੀ, ਬੇਟਾ ਵੀ ਪੂਰਾ ਹੋ ਗਿਆ, ਬੇਟੀ ਸੱਤ ਮਹੀਨੇ ਦੀ ਹੋ ਗਈ, ਦੂਜਾ ਬੱਚਾ ਵੀ ਹੋਣ ਵਾਲਾ ਹੋ ਗਿਆ। ਸਾਨੂੰ ਅਸੀਂ ਸਾਨੂੰ ਇਹਨਾਂ ਨੇ ਰਹਿਣ ਨਹੀਂ ਦੇਣਾ ਹੈਗਾ, ਸਾਨੂੰ ਤਾਂ ਇਹਨਾਂ ਨੇ ਸ਼ਹੀਦ ਕਰ ਹੀ ਦੇਣਾ ਹੁਣ।
ਹੂੰ ਹੂੰ।
ਚਲੋ ਜੀ, ਇਹ ਚਲੇ ਗਏ। ਮੱਝਾਂ ਗਾਵਾਂ ਸਭ ਰੁਲ ਗਈਆਂ। ਪੁਲਿਸ ਨੇ ਆ ਕੇ ਘਰ ਨੂੰ ਅੱਗ ਲਾਤੀ, ਰੱਸੇ ਖੋਲ੍ਹ ਤੇ।
ਭੈਣ ਜੀ, ਇਹ ਦਸ ਹਜ਼ਾਰ ਰੁਪਈਆ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਆਇਆ ਜੀ।
ਠੀਕ ਹੈ ਜੀ।
ਭਾਈ ਬਲਵਿੰਦਰ ਸਿੰਘ ਜੀ ਨੇ ਕਿਹਾ ਵੀ ਭੈਣ ਜੀ ਨੂੰ ਇਹ ਪੈਸੇ ਦੇ ਦਿੱਤੇ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਰਾਣਵਾ, ਤੁਸੀਂ ਦੇਖ ਰਹੇ ਹੋ PAKHOKE TV। ਸੰਨ ਉੱਨੀ ਸੌ ਚੁਰਾਸੀ ਜਿਹੜੀ ਫੌਜ ਦੇ ਅੰਦਰ ਜਿਹੜੀ ਬਗਾਵਤ ਹੋਈ ਸੀ, dharmifauji ਨੇ ਜਿਹੜੇ, ਉਹਨਾਂ ਵਿੱਚੋਂ ਇੱਕ ਫੌਜੀ ਪਰਿਵਾਰ ਜਿਹਦੀ ਸਾਰ ਇੰਜ ਕਹਿ ਲਓ ਵੀ ਆਟੇ 'ਚ ਲੂਣ ਬਰਾਬਰ ਹੀ ਲਈ ਗਈ, ਅੱਜ ਤੱਕ ਕੋਈ ਨਹੀਂ ਬੌੜਿਆ। ਜੋ ਇਹਨਾਂ ਦੇ ਬਣਦੇ ਸੀਗੇ ਇਹਨਾਂ ਦੀ ਮਦਦ ਉਹ ਵੀ ਨਹੀਂ ਹੋਈ, ਪਰਿਵਾਰ ਤੁਹਾਨੂੰ ਦੱਸੂਗਾ। ਮੇਰੀ ਮੁਰਾਦ ਹੈ ਧਰਮੀ ਫੌਜੀਆਂ ਦੇ ਵਿੱਚੋਂ ਭਾਈ ਸੁਖਵਿੰਦਰ ਸਿੰਘ ਘਨੌਰੀ ਕਲਾਂ ਔਰ ਉਹਨਾਂ ਦੇ ਜਿਹੜੀ ਧਰਮ ਪਤਨੀ ਹੈ ਬੀਬੀ, ਉਹ ਮੇਰੇ ਨਾਲ ਬੈਠੇ ਨੇ, ਆਪਣਾ ਨਾਮ ਆਪ ਜੀ ਨੂੰ ਦੱਸਣਗੇ। ਕਿਵੇਂ ਇਸ ਪਰਿਵਾਰ ਦੇ ਉੱਪਰ ਜ਼ਬਰ ਤੇ ਜ਼ੁਲਮ ਹੋਇਆ, ਕਿਵੇਂ ਇੱਕ ਧਰਮੀ ਫੌਜੀ ਨੇ ਜੋ ਦੇਸ਼ ਦੀ ਰੱਖਿਆ ਲਈ ਜਿਹਨੇ ਪਹਿਲਾਂ ਸਾਰਾ ਕੁਝ ਕੀਤਾ, ਬਾਅਦ ਵਿੱਚ ਉਹ ਫਿਰ ਸਿੱਖ ਸੰਘਰਸ਼ ਵਿੱਚ ਕਿਵੇਂ ਆਏ ਔਰ ਕਿਵੇਂ ਫਿਰ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਪਰਿਵਾਰ ਦੇ ਉੱਪਰ ਕੀ ਕੀ ਕੁਝ ਬੀਤਿਆ, ਕੀ ਕੀ ਇਸ ਉਹ ਧਰਮੀ ਫੌਜੀ ਦੀ, ਉਸ ਜੁਝਾਰੂ ਸਿੰਘ ਦੀ ਪਤਨੀ ਨੇ ਕੀ ਕੀ ਦੁੱਖ ਹੰਢਾਏ, ਉਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰਨਗੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਭੈਣ ਜੀ, ਤੁਹਾਡਾ ਨਾਮ?
ਮਨਜੀਤ ਕੌਰ ਜੀ।
ਮਨਜੀਤ ਕੌਰ।
ਹਾਂਜੀ।
ਤੁਹਾਡੇ ਪਤੀ ਸੀ ਇਹ ਆਪਣੇ ਧਰਮੀ ਫੌਜੀ ਜਿਹੜੇ?
ਹਾਂਜੀ, ਬਗਾਵਤ ਵਿੱਚ
ਜੁਝਾਰੂ ਸਿੰਘ। ਹਾਂਜੀ। ਭੈਣ ਜੀ, ਕਿੱਦਾਂ ਸ਼ੁਰੂ ਹੋਇਆ ਇਹ ਸਾਰਾ? ਇਹ ਫੋਟੋ ਉਹਨਾਂ ਦੀ ਜਿਹੜੀ ਤੁਹਾਡੇ ਕੋਲ ਆ?
ਹਾਂਜੀ, ਉਹਨਾਂ ਦੀ ਹੈ ਜੀ।
ਠੀਕ ਹੈ ਜੀ, ਦੱਸੋ ਸੰਗਤਾਂ ਨੂੰ।
ਇਹ ਜੀ ਐਵੇਂ ਹੋਇਆ ਜੀ, ਇਹ ਆਪਣਾ ਜਦੋਂ ਚੁਰਾਸੀ ਆਹ ਜੇ ਉੱਥੋਂ ਆਏ ਨੇ, ਨਾਭੇ ਜੇਲ੍ਹ 'ਚ ਘੱਲੇ ਗਏ।
ਹੂੰ।
ਜਦੋਂ ਅਟੈਕ ਹੋਇਆ ਹਰਿਮੰਦਰ ਸਾਹਿਬ, ਬਗਾਵਤ ਹੋਈ ਉੱਥੇ, ਫਿਰ ਇਹ ਆਪਣਾ ਜੋਧਪੁਰ ਜੇਲ੍ਹ 'ਚ ਘੱਲਤੇ।
ਹੂੰ ਹੂੰ ਜੀ।
ਉਦੋਂ ਮੇਰੇ ਕੋਲ ਸੀਗਾ ਬੇਟਾ ਸੱਤ ਮਹੀਨੇ ਦਾ।
ਹੂੰ ਹੂੰ
ਚੁਰਾਸੀ 'ਚ।
ਹੂੰ ਹੂੰ
ਦੋ ਸਾਲ ਬਾਅਦ ਬੇਟਾ ਪੂਰਾ ਹੋ ਗਿਆ।
ਹੂੰ ਹੂੰ
ਮੈਨੂੰ ਮੇਰੇ ਮਾਂ ਪਿਓ ਲੈ ਗਏ।
ਹੂੰ ਹੂੰ
ਉੱਥੇ ਪੂਰਾ ਹੋਣ ਕਰਕੇ ਜੀ ਅਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਇਕੱਲੇ ਰਹਿੰਦੇ ਨੇ ਉੱਥੇ।
ਹੂੰ ਹੂੰ
ਚਲੋ ਜਦੋਂ ਆਏ ਚੁਰਾਸੀ 'ਚ, ਅਠਾਸੀ 'ਚ ਆਏ ਨੇ, ਸਨ ਅਠਾਸੀ 'ਚ ਆਏ ਨੇ ਜੀ।
ਹੂੰ ਹੂੰ
ਇਹਨਾਂ ਨੇ ਜ਼ਮੀਨ ਵੇਚੀ ਦੋ ਕਿੱਲੇ ਜਿਹੜੀ ਸੀਗੀ, ਮੱਝਾਂ ਗਾਵਾਂ ਲਈਆਂ, ਚਲੋ ਵਧੀਆ ਡੈਰੀ ਫਾਰਮ ਖੋਲ੍ਹ ਲਿਆ।
ਹੂੰ ਹੂੰ
ਕਿਤੇ ਵੀ ਵਾਕਾ ਹੋਇਆ ਕਰੇ ਜੀ ਇਹਨਾਂ ਨੂੰ ਚੱਕ ਲਿਆ ਕਰਨ।
ਹੂੰ ਹੂੰ
ਜਦੋਂ ਇਹਨਾਂ ਨੇ ਕਿਹਾ ਵੀ ਜਿੱਥੇ ਲੈ ਕੇ ਜਾਇਆ ਕਰਨ ਸ੍ਰੀ ਸਾਹਿਬ ਲਾਓ, ਇਹਨਾਂ ਨੇ ਆਖਿਆ ਵੀ ਸ੍ਰੀ ਸਾਹਿਬ ਨਹੀਂ ਲਾਉਣੇ, ਸਾਡੇ 'ਚ ਗਰਦਨਾਂ ਲਾ ਦਿਓ।
ਹੂੰ ਹੂੰ ਹੂੰ
ਅਸੀਂ ਮਤਲਬ ਲਾਉਣਾ ਨਹੀਂ ਇਹ।
ਹੂੰ ਹੂੰ
ਫਿਰ ਇਹਨਾਂ ਨੂੰ ਜੇ ਸ਼ੁੱਧ ਕਰਦੇ, ਕਹਿੰਦੇ ਵੀ ਨਹੀਂ ਤੁਸੀਂ ਲਾਓ।
ਹੂੰ ਹੂੰ
ਇਹਨਾਂ ਨੇ ਨਹੀਂ, ਚਲੋ ਚਾਰ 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 ਪੰਜ ਪੰਜ ਦਿਨ ਛੱਡਦੇ ਨਹੀਂ, ਫਿਰ ਜਦੋਂ ਜਾਂਦੇ ਪਿੰਡ ਦੇ ਛਡਾ ਕੇ ਲਿਆਉਂਦੇ।
ਹੂੰ ਹੂੰ
ਸਾਲ ਇਹਨਾਂ ਨਾਲ ਐਵੇਂ ਬੀਤਿਆ ਜੀ।
ਹੂੰ ਹੂੰ
ਸਾਲ ਬੀਤਿਆ, ਕਹਿੰਦੇ ਵੀ ਮਨਜੀਤ ਜੀ ਅਸੀਂ ਤੇ ਰਹਿਣਾ ਨਹੀਂ, ਅਸੀਂ ਚਲੇ ਜਾਣਾ ਹੁਣ, ਸਾਨੂੰ ਇਹਨਾਂ ਨੇ ਮਾਰ ਦੇਣਾ ਹੈ, ਸਾਨੂੰ ਇਹਨਾਂ ਨੇ ਅੱਤਵਾਦੀ ਬਣਾਤਾ। ਅਸੀਂ ਕਿਹਾ ਵੇਖੋ ਸਾਡੀ ਜ਼ਿੰਦਗੀ, ਬੇਟਾ ਵੀ ਪੂਰਾ ਹੋ ਗਿਆ, ਬੇਟੀ ਸੱਤ ਮਹੀਨੇ ਦੀ ਹੋ ਗਈ, ਦੂਜਾ ਬੱਚਾ ਵੀ ਹੋਣ ਵਾਲਾ ਹੋ ਗਿਆ।
ਹੂੰ ਹੂੰ
ਵੀ ਮੈਂ ਵੀ ਆਪਣੇ ਚੌਵੀ ਸਾਲ ਦੀ ਸੀ, ਸਤਾਰਾਂ ਸਾਲ ਦੀ, ਅਠਾਰਾਂ ਦੀ ਵਿਆਹ ਤੀ, ਹੁਣ ਚੌਵੀ ਸਾਲ ਦੀ ਉਮਰ ਹੋ ਗਈ।
ਹੂੰ ਹੂੰ
ਵੇਖੋ ਜੀ, ਮੈਂ ਆਪਣਾ ਪੇਕੇ ਰਹੀ, ਪੇਕੇ ਤੋਂ ਲੈ ਕੇ ਗਏ।
ਹੂੰ
ਚਲੋ ਬੇਟੀ ਹੋਣ ਵਾਲੀ, ਬੇਟੀ ਵੀ ਹੋ ਗਈ। ਇਹ ਜਦੋਂ ਸੱਤ ਮਹੀਨੇ ਦੀ ਬੇਟੀ ਹੋਈ, ਉਦੋਂ ਘਰੋਂ ਚਲੇ ਗਏ ਜੀ ਇਹ।
ਹੂੰ ਹੂੰ
ਉਹਨਾਂ ਤੋਂ ਬੇਟੀ ਚਾਰ ਪੰਜ ਮਹੀਨੇ ਬਾਅਦ ਹੋਈ ਸੀ ਛੋਟੀ ਮਨਪ੍ਰੀਤ।
ਹੂੰ
ਇਹ ਹੋਈ ਕਰਕੇ ਫਿਰ ਆਪਣਾ ਕਹਿੰਦੇ ਵੀ ਸਾਨੂੰ ਅਸੀਂ ਸਾਨੂੰ ਇਹਨਾਂ ਨੇ ਰਹਿਣ ਨਹੀਂ ਦੇਣਾ ਹੈਗਾ, ਸਾਨੂੰ ਤਾਂ ਇਹਨਾਂ ਨੇ ਸ਼ਹੀਦ ਕਰ ਹੀ ਦੇਣਾ ਹੁਣ।
ਹੂੰ ਹੂੰ
ਚਲੋ ਜੀ, ਚਲੇ ਗਏ। ਮੱਝਾਂ ਗਾਵਾਂ ਸਭ ਰੁਲ ਗਈਆਂ। ਪੁਲਿਸ ਨੇ ਆ ਕੇ ਘਰ ਨੂੰ ਅੱਗ ਲਾਤੀ, ਰੱਸੇ ਖੋਲ੍ਹ ਤੇ।
ਅੱਛਾ, ਉੱਥੇ ਤੁਹਾਡੇ।
ਹਾਂਜੀ, ਕੁਛ ਨਹੀਂ ਛੱਡਿਆ।
ਹੂੰ ਹੂੰ
ਮੇਰੇ ਵੀ ਫਿਰ ਫਿਰ ਉਸ ਤੋਂ ਬਾਅਦ ਫਿਰ ਬੇਟਾ ਹੋਣ ਵਾਲਾ ਹੋ ਗਿਆ।
ਹੂੰ ਹੂੰ
ਬੇਟਾ ਹੋਣ ਵਾਲਾ ਹੋਇਆ ਜੀ, ਮੈਨੂੰ ਲੈ ਗਏ ਪੁਲਿਸ ਵਾਲੇ, ਸੀ ਏ ਸਟਾਫ ਵਾਲੇ।
ਹੂੰ ਹੂੰ
ਕਹਿੰਦੇ ਬੱਚਾ ਕਿੱਥੋਂ ਹੋਇਆ, ਸਾਨੂੰ ਫੜਾ।
ਕਿ ਕਿਹੜੀ ਜਗ੍ਹਾ?
ਸੰਗਰੂਰ ਕੋਲੇ ਲੱਡਾ ਕੋਠੀ ਹੈ ਜੀ।
ਠੀਕ ਹੈ। ਹੂੰ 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 ਹੂੰ
ਹਾਂਜੀ, ਸੀ ਏ ਸਟਾਫ ਵਾਲੇ। ਵੇਖੋ, ਮੇਰੇ ਦੋ ਬੱਚੇ ਸੀ ਛੋਟੇ ਛੋਟੇ, ਸੱਸ ਸੀ, ਸਹੁਰਾ ਸੀ, ਮੈਂ ਸੀ ਜੀ।
ਹੂੰ ਹੂੰ
ਵੀ ਮੇਰੇ ਜਦੋਂ ਘੋਟੇ ਲਾਏ ਉਹਨਾਂ ਨੇ ਜੀ, ਪਾਣੀ ਉਬਲਦਾ ਪਾਇਆ ਮੇਰੇ, ਕੇਸ ਪੱਟੇ ਅਤੇ ਬੇਟਾ ਮੇਰਾ ਮਤਲਬ ਨਾੜਾਂ ਵਲੀਆਂ ਗਈਆਂ ਬੇਟੇ ਦੀਆਂ, ਬੇਟੇ ਦੀਆਂ ਨਾੜਾਂ ਵਲੀਆਂ ਹੋਈਆਂ ਜੀ।
ਹੂੰ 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 ਹੂੰ
ਬੱਚੇ ਛੋਟੇ ਛੋਟੀਆਂ ਸੀ, ਬੱਚੇ ਛੋਟੀ ਛੋਟੀਆਂ ਕਰਕੇ ਮੈਂ ਬਹੁਤ ਤਸੀਹੇ ਅਸੀਂ ਝੱਲੇ। ਫਿਰ ਇਹਨਾਂ ਨੇ ਅੱਠ ਦਿਨਾਂ ਬਾਅਦ ਕਹਿੰਦੇ ਡਾਕਟਰ ਕੋਲ ਜਦੋਂ ਹਸਪਤਾਲ ਦਾਖਲ ਕਰਤਾ ਸਾਨੂੰ, ਕਹਿੰਦੇ ਇਹਨਾਂ ਨੂੰ ਛੱਡਿਓ ਵੀ ਇਹਦਾ ਬੱਚਾ ਪੂਰਾ ਡੈੱਡ ਹੋ ਗਿਆ। ਬੱਚਾ
ਹੂੰ ਹੂੰ ਓਹੋ।
ਘਰ ਛੱਡ ਕੇ ਆਏ ਜੀ।
ਹੂੰ ਹੂੰ
ਸੱਸ ਨੂੰ ਵੀ ਬਹੁਤ ਕੁੱਟਿਆ, ਕੁੱਬੀ ਸੀ ਵਿਚਾਰੀ, ਬਜ਼ੁਰਗ ਸੀ।
ਹੂੰ
ਉਸ ਤੋਂ ਬਾਅਦ ਇਹਨਾਂ ਨੇ ਜਦੋਂ ਸਾਨੂੰ ਪਿੰਡ ਛੱਡ ਕੇ ਆਏ ਕਿਸੇ ਸਰਪੰਚ ਦੇ ਘਰੇ, ਉੱਥੋਂ ਸਾਨੂੰ ਸ਼ੇਰਪੁਰ ਵਾਲੇ ਲੈ ਗਏ।
ਹੂੰ
ਉਹਨਾਂ ਕਹਿੰਦੇ ਸੀ ਬਿਆਨ ਲੈਣੇ ਨੇ, ਬੱਚਾ ਹੋਣ ਵਾਲਾ ਸੀਗਾ।
ਹੂੰ
ਚਲੋ ਉੱਥੋਂ ਉਹਨਾਂ ਨੇ ਬਿਆਨ ਲੈ ਕੇ ਸਾਨੂੰ ਦੂਜੇ ਦਿਨ ਛੱਡਿਆ।
ਹੂੰ
ਫਿਰ ਇਹਨਾਂ ਨੇ ਮੈਨੂੰ ਧੂਰੀ ਦਾਖਲ ਕਰਤਾ ਜੀ ਵੀ ਪੁਲਿਸ ਨਾ ਲੈ ਜਾ ਚੁੱਕੇ ਨੂੰ।
ਹੂੰ
ਫਿਰ ਬੇਟਾ ਹੋਇਆ ਜੀ।
ਹੂੰ
ਬੇਟਾ ਹੋਣ ਕਾਰਨ ਜਦੋਂ ਬੇਟਾ ਹੋ ਗਿਆ, ਉਹਦੀਆਂ ਨਾੜਾਂ ਵਲੀਆਂ ਹੋਈਆਂ ਸੀ, ਪੀਲੀਆ ਹੋ ਗਿਆ।
ਹੂੰ
ਕਹਿੰਦੇ ਬੱਚੇ ਦੇ ਤਾਂ ਸੱਟਾਂ ਬਹੁਤ ਲੱਗੀਆਂ ਹੋਈਆਂ ਨੇ, ਡੈੱਡ ਹੋ ਗਏ।
ਹੂੰ ਕੋਈ ਨਾ, ਹੌਸਲਾ, ਤੁਸੀਂ ਹੌਸਲੇ ਨਾਲ ਦੱਸੋ ਆਪਣਾ ਦੁੱਖ। ਇਹ ਸੁਭਾਵਿਕ ਆ, ਜਿਨ੍ਹਾਂ ਨੇ ਆਪਣੇ ਤਨ ਦੇ ਉੱਪਰ, ਮਨ ਦੇ ਉੱਪਰ ਇਹ ਸਾਰੇ ਸੰਤਾਪ ਹੰਢਾਏ ਨੇ, ਉਹ ਜਦੋਂ ਕੈਮਰੇ ਸਾਹਮਣੇ ਪਰਿਵਾਰ ਆਉਂਦੇ ਨੇ ਤਾਂ ਉਹਨਾਂ ਦੀ ਦਸ਼ਾ ਕੀ ਹੁੰਦੀ ਹੈ, ਅਤੇ ਜਿਹੜਾ ਇੱਕ ਹੋਸਟ ਬੈਠਾ ਹੁੰਦਾ ਇੰਟਰਵਿਊ ਕਰਨ ਵਾਲਾ, ਉਹਦੇ ਮਨ ਦੇ ਉੱਪਰ ਵੀ ਉਸ ਵਕਤ ਕੀ ਅਸਰ ਹੁੰਦਾ, ਔਰ ਤੁਸੀਂ ਜਿਹੜੇ ਸੁਣ ਰਹੇ ਹੋ ਤੁਹਾਡੇ ਉੱਪਰ ਵੀ ਕੀ ਅਸਰ ਹੁੰਦਾ, ਇਹ ਆਪਾਂ ਸਾਰੇ ਜਾਣਦੇ ਹਾਂ।
ਉਸ ਤੋਂ ਬਾਅਦ ਜੀ ਯੂਪੀ 'ਚ ਸੀਗੇ ਜੀ।
ਹੂੰ
ਯੂਪੀ 'ਚ ਆਉਂਦੇ ਪਏ ਸੀ, ਉਹਨਾਂ ਨੇ ਕਿਸੇ ਦੇ ਘਰੇ ਰਹਿੰਦੇ ਸੀ ਜਦੋਂ ਇਹ, ਉਹਨਾਂ ਨੇ ਚੜ੍ਹਾ ਕੇ ਉਹਨਾਂ ਨੇ ਮੁਖਬਰੀ ਕਰਤੀ ਵੀ ਆਹ ਨੰਬਰ ਦੀ ਬੱਸ ਏ ਪੀੜੀ ਪੀ ਤੇ ਸਾਰਦਾਂ ਦੇ ਪੁਲ 'ਤੇ ਉੱਥੇ ਸ਼ਹੀਦ ਕਰਤੇ ਜੀ।
ਹੂੰ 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 ਮਤਲਬ ਜਦੋਂ ਅ, ਧਰਮੀ ਫੌਜੀਆਂ ਨੇ ਬਗਾਵਤ ਕੀਤੀ, ਉਸ ਤੋਂ ਬਾਅਦ ਫਿਰ ਇਹ ਜਿਹੜੀ ਮੂਵਮੈਂਟ ਦੇ ਵਿੱਚ ਸ਼ਾਮਲ ਹੋ ਗਏ, ਖਾੜਕੂ ਜਥੇਬੰਦੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਉਦੋਂ ਬਾਅਦ ਫਿਰ ਇਹਨਾਂ ਨੇ ਮਤਲਬ ਸਾਲਟ ਚੱਕ ਲਈ, ਜਿਵੇਂ ਇਹਨਾਂ ਦੇ ਹੱਥ ਵਿੱਚ ਏ ਕੇ ਸੰਤਾਲੀ ਚੁੱਕੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ। ਕਹਿੰਦੇ ਵੀ ਜੇ ਅਸੀਂ ਮਰਨਾ ਵੀ ਹੈ, ਕੋਈ ਨਾਮ ਦੁਨੀਆ 'ਤੇ ਰੋਸ਼ਨ ਕਰਕੇ ਜਾਵਾਂਗੇ।
ਹੂੰ ਹੂੰ
ਘਰ ਮਾਰ ਦੇਣਗੇ ਸਾਨੂੰ, ਕੋਈ ਸਾਡਾ ਮੁੱਲ ਨਹੀਂ ਪੈਣਾ,
ਹੂੰ ਹੂੰ
ਕਿਉਂ ਅਸੀਂ ਉਹ ਡਿਊਟੀ ਤੋਂ ਵੀ ਗਏ, ਹੁਣ ਇੱਧਰੋਂ ਵੀ ਜਾਵਾਂਗੇ।
ਹੂੰ ਹੂੰ
ਮੈਂ ਆਖਦੇ ਨੇ ਸਾਡੀ ਸੇਵਾ ਕੌਣ ਕਰੂਗਾ, ਸਾਡੇ ਕੋਲ ਕੁਛ ਨਹੀਂ ਹੈ। ਕਹਿੰਦੇ ਤੁਹਾਡੀ ਕੌਮ ਸੇਵਾ ਕਰੇਗੀ, ਬਸ ਉਹਨਾਂ ਨੇ ਇੱਕੋ ਹੀ ਗੱਲ ਕਹਿਣੀ।
ਅੱਛਾ, ਤੁਹਾਨੂੰ ਇਹ ਕਹਿੰਦੇ ਸੀ ਵੀ ਤੁਹਾਡੀ ਸੇਵਾ ਕੌਮ ਕਰੂਗੀ।
ਹਾਂਜੀ।
ਹੂੰ ਹੂੰ
ਦੋ ਬੱਚੀਆਂ ਸੀਗੀਆਂ, ਮਾਤਾ ਜੀ ਸੀ, ਸੱਸ ਸਹੁਰਾ ਸੀ ਜੀ, ਬਹੁਤ ਬਜ਼ੁਰਗ ਸੀ।
ਹੂੰ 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 ਹੂੰ।
ਉਹਨਾਂ ਨੂੰ ਰੱਸੇ ਪਾ ਕੇ ਬੰਨ੍ਹ ਜਾਣਾ ਪੁਲਿਸ ਨੇ ਜਦੋਂ ਆਉਣਾ ਸਾਨੂੰ।
ਅੱਛਾ, ਬਜ਼ੁਰਗਾਂ ਨੂੰ ਵੀ।
ਹਾਂਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜੀ ਬਸ ਇਹ ਘਰ ਨਹੀਂ ਆਏ ਮੁੜ ਕੇ ਫਿਰ।
ਹੂੰ ਹੂੰ।
ਹਾਂਜੀ, ਜਦੋਂ ਬੇਟਾ ਪੂਰਾ ਹੋ ਗਿਆ, ਬੇਟਾ ਵੀ ਪੂਰਾ ਹੋ ਗਿਆ, ਉਸੇ ਦਿਨ ਹੀ ਸ਼ਹੀਦ ਹੋਏ ਨੇ, ਉਸੇ ਦਿਨ ਹੀ ਬੇਟਾ ਪੂਰਾ ਹੋ ਗਿਆ।
ਅੱਛਾ, ਉਸੇ ਦਿਨ ਭਾਈ ਸਾਹਿਬ ਦੀ ਸ਼ਹਾਦਤ ਹੁੰਦੀ ਹੈ, ਉਸੇ ਦਿਨ ਉਹਨਾਂ ਦਾ ਬੇਟਾ ਪੂਰਾ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਹੂੰ ਹੂੰ
ਮੈਂ ਤਾਂ ਬਹੁਤ ਮਤਲਬ ਮੈਂ ਤਾਂ ਹਜੇ ਵੀ ਵੇਖੋ ਜੀ, ਮੇਰੇ ਤਾਂ ਏਡੇ ਪੱਟਾਂ ਦੇ ਗੋਲ ਹੋਏ ਪਏ ਨੇ, ਕੋਟੇ ਲਾ ਲਾ ਕੇ ਮਾਸ ਨਾੜਾਂ ਮਲੀਆਂ ਪਈਆਂ ਨੇ, ਮੈਂ ਤੁਰ ਨਹੀਂ ਸਕਦੀ।
ਹੂੰ ਹੂੰ ਹੂੰ।
ਅੱਗੇ ਵੇਖ ਲਓ, ਮੈਂ ਦਸਤਾਰ ਸਜਾਉਂਦੀ ਸੀ, ਮੈਂ ਦਸਤਾਰ ਨਹੀਂ ਸਜਾ ਸਕਦੀ।
ਹਾਂ, ਤੁਹਾਡੀ ਫੋਟੋ ਹੈ ਦਸਤਾਰ ਵਾਲੀ, ਤੁਸੀਂ ਦਿਖਾਈ ਹੈ।
ਹਾਂਜੀ। ਅਤੇ ਬਹੁਤ ਹੀ ਮੈਂ ਦਸੇ ਕੱਟੇ ਨੇ ਗੇ, ਮੇਰੀ ਕੋਈ ਸੇਵਾ ਨਹੀਂ ਕਿਸੇ ਪਾਸੋਂ, ਮੈਨੂੰ ਕੋਈ ਉਹ ਨਹੀਂ ਹੈਗਾ ਜੀ, ਕੋਈ ਸਹਾਰਾ ਨਹੀਂ।
ਹੂੰ ਹੂੰ ਹੂੰ।
ਰਣਜੀਤ ਸਿੰਘ ਹੋਰਾਂ ਨੇ ਮੈਨੂੰ ਪੰਦਰਾਂ ਹਜ਼ਾਰ ਰੁਪਏ ਦਿੱਤਾ ਸੀ।
ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਵਾਲਿਆਂ ਨੇ।
ਹਾਂਜੀ, ਦਮਦਮੀ ਟਕਸਾਲ ਵਾਲਿਆਂ ਨੇ।
ਹੂੰ ਹੂੰ
ਅਤੇ ਮੇਰਾ ਬਹੁਤ ਮਤਲਬ ਬਹੁਤ ਕਿਸੇ ਨੇ ਵੀ ਮਤਲਬ ਮੇਰੀ ਕਿਸੇ ਨੇ ਬਾਂਹ ਨਹੀਂ ਫੜੀ ਜੀ। ਮੇਰੀ ਹੱਥ ਜੋੜ ਕੇ ਬੇਨਤੀ, ਮੇਰੀ ਧੀ ਘਰ ਵਾਲਾ ਵੀ ਪੂਰਾ ਹੋ ਗਿਆ, ਧੀ ਦਾ ਕੋਈ ਕਮਾਉਣ ਵਾਲਾ ਨਹੀਂ, ਮੈਂ ਇਕੱਲੀ ਜਣੀ ਹਾਂ ਜੀ, ਮੈਂ ਕਿੱਥੋਂ ਘਰ 'ਚ ਕੋਈ ਚੀਜ਼ ਨਹੀਂ ਹੈਗੀ ਖਾਣ ਨੂੰ।
ਹੂੰ ਹੂੰ ਹੂੰ
ਦਵਾਈ ਵੇਖੋ ਚੱਲਦੀ ਪਈ, ਮੈਂ ਦਵਾਈ ਵੀ ਨਹੀਂ ਲੈ ਸਕਦੀ ਅੱਜ।
ਹੂੰ
ਅੱਜ ਮੈਨੂੰ ਬਹੁਤ ਦਿਨ ਹੋ ਗਏ ਨੇ ਬੈਠੀ ਇਸ ਤਰ੍ਹਾਂ ਮੈਨੂੰ, ਤਾਂ ਹੀ ਇਹਨਾਂ ਨੂੰ ਕੱਲ੍ਹ ਮੈਂ ਫੋਨ ਕੀਤਾ, ਮੈਂ ਕਿਹਾ ਜੀ ਮੇਰਾ ਕੋਈ ਨਾ ਕੋਈ ਮਸਲਾ ਹੱਲ ਕਰੋ ਤੁਸੀਂ।
ਹੂੰ ਹੂੰ। ਹਾਂ ਭਾਈ, ਰ- ਤੁਸੀਂ ਭਾਈ ਰਣਜੀਤ ਸਿੰਘ ਜੀ ਨੂੰ ਫੋਨ ਕੀਤਾ, ਉਹਨਾਂ ਨੇ ਭਾਈ balwindersinghpakhoke ਜੀ ਨੂੰ ਫੋਨ ਕੀਤਾ।
ਹਾਂਜੀ। ਹਾਂਜੀ। ਹਾਂਜੀ।
ਭਾਈ balwindersinghpakhoke ਜੀ ਨੇ ਮੈਨੂੰ ਕਿਹਾ ਵੀ ਜਾ ਪਰਮਜੀਤ ਸਿੰਘ ਵੀ ਉੱਥੇ
ਹਾਂਜੀ। ਉਹਨਾਂ ਨੇ ਬਲਵਿੰਦਰ ਸਿੰਘ ਪੱਖੋ ਵੀ ਆਏ ਸੀ ਜੀ, ਉਹਨਾਂ ਨੇ ਵੀ ਮੈਨੂੰ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਸੀ।
ਮ, ਪ- ਅ, ਪੱਖੋਕੇ ਵੀਰ ਜੀ ਨੇ।
ਹਾਂਜੀ।
ਹੂੰ ਹੂੰ
ਫਿਰ ਵੀ ਕਹਿੰਦੇ ਕੋਈ ਨਾ ਤੁਹਾਡਾ ਕਰਾਂਗੇ ਮਸਲਾ ਹੱਲ, ਤੁਹਾਨੂੰ ਕੱਲ੍ਹ ਦੇ ਤੁਹਾਡੇ ਕੋਲ ਕੋਈ।
ਹੂੰ ਹੂੰ ਹੂੰ।
ਉਹ ਵੀ ਬਹੁਤ ਨਾਈਸ ਨੇ ਜੀ।
ਜਿਹੜੇ ਧਰਮੀ ਫੌਜੀਆਂ ਨੂੰ ਭੈਣ ਜੀ ਜਿਹੜੇ ਅ, ਵੀ ਕੋਈ ਥੋੜ੍ਹਾ ਬਹੁਤ ਪੈਸਾ ਸਰਕਾਰਾਂ ਵੱਲੋਂ ਦ- ਨਹੀਂ ਦਿੱਤਾ ਗਿਆ, ਸ਼੍ਰੋਮਣੀ ਕਮੇਟੀ ਨੇ ਤੁਹਾਡੀ ਕੋਈ ਮਦਦ ਕੀਤੀ?
ਕੋਈ ਸਾਡੀ ਸਰ ਸ਼੍ਰੋਮਣੀ ਕਮੇਟੀ ਨੇ ਕੋਈ ਮਦਦ ਨਹੀਂ ਕੀਤੀ। ਗਿਆਰਾਂ ਗਿਆਰਾਂ ਲੱਖ ਰੁਪਈਆ ਕਿਹਾ ਸੀ ਇਹਨਾਂ ਨੇ ਮੈਨੂੰ, ਪੰਜਾਹ ਹਜ਼ਾਰ ਪਾਤੜਾਂ ਦੇ ਨੇ ਜੀ ਸਿੰਘ ਸਾਹਿਬ ਇੱਕ ਦੇ ਕੇ ਗਏ ਸੀ ਬਸ।
ਹੂੰ ਹੂੰ।
ਇੱਕ ਲੱਖ ਰੁਪਈਆ ਉਹ ਨਹੀਂ ਦਿੱਤਾ, ਜਿਹੜਾ ਡੇਢ ਡੇਢ ਲੱਖ ਰੁਪਈਆ ਸਾਰਿਆਂ ਨੇ ਦਿੱਤਾ ਹੈ।
ਉਹ ਵੀ ਨਹੀਂ ਤੁਹਾਨੂੰ ਮਿਲਿਆ?
ਨਾ ਜੀ, ਉਹ ਨਹੀਂ ਦਿੱਤਾ ਹੈਗਾ ਜੀ।
ਹੂੰ ਹੂੰ।
ਮੈਨੂੰ ਗਿਆਰਾਂ ਗਿਆਰਾਂ ਲੱਖ ਕਹਿੰਦੇ ਸੀ, ਚੱਲ ਮੈਂ ਕਿਹਾ ਕੋਈ ਨਹੀਂ ਰੋਟੀ ਤੇ ਖਾਵਾਂਗੇ।
ਕੌਣ ਕਹਿੰਦਾ ਸੀ ਤੁਹਾਨੂੰ ਗਿਆਰਾਂ ਲੱਖ ਦੇਵਾਂਗੇ?
ਇਹਨਾਂ ਨੇ ਸਰਕਾਰ ਇਹਨਾਂ ਨੇ ਕਿਹਾ ਸੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ, ਸਰਕਾਰ ਨੇ।
ਹੂੰ ਹੂੰ।
ਅੱਧਿਆਂ ਨੂੰ ਮਿਲ ਗਏ, ਅੱਧਿਆਂ ਨੂੰ ਮਿਲੇ ਨਹੀਂ ਹੈਗੇ।
ਤੁਹਾਡੇ ਤੱਕ ਕੋਈ ਨਹੀਂ ਪਹੁੰਚਿਆ?
ਤੇ ਨਾ ਸਾਡੇ ਤੱਕ ਕੋਈ ਨਹੀਂ ਪਹੁੰਚਿਆ, ਸਾਡੀ ਕਿਸੇ ਨੇ ਅਜੇ ਤੱਕ ਹੈਲਪ ਨਹੀਂ ਕੀਤੀ।
ਹੂੰ
ਸ਼੍ਰੋਮਣੀ ਕਮੇਟੀ 'ਚ ਜਾ ਕੇ ਵੀ ਪੁੱਛ ਲਓ ਵੀ ਇਹ ਮੇਰੇ ਨਾਂ, ਮੇਰੇ ਬੱਚੇ ਕੁੜੀਆਂ ਦੇ ਨਾਂ ਨੇ ਦੋਨਾਂ ਦੇ, ਮੇਰਾ ਵੀ ਉੱਥੇ ਲਿਖਿਆ ਹੋਇਆ ਉਹਨਾਂ ਨੇ, ਪਰ ਅੱਜ ਤੱਕ ਕੋਈ ਮਦਦ ਨਹੀਂ ਕੀਤੀ ਹੈਗੀ।
ਹੂੰ ਹੂੰ ਹੂੰ।
ਮੇਰਾ ਤਾਂ ਬਿੱਲ ਵੀ ਸੱਠ ਹਜ਼ਾਰ ਹੋਇਆ ਪਿਆ, ਤਿੰਨ ਵਾਰੀ ਕਨੈਕਸ਼ਨ ਕੱਟਣ ਆ ਗਏ ਨੇ।
ਓਹੋ।
ਚਾਰ ਸਾਲ ਹੋ ਗਏ ਮੈਂ ਬਿੱਲ ਨਹੀਂ ਭਰ ਸਕੀ।
ਅੱਛਾ, ਨਹੀਂ ਭਰਿਆ ਬਿੱਲ?
ਨਾ ਜੀ।
ਹੂੰ ਹੂੰ ਹੂੰ।
ਆਹ ਦੇਖੋ, ਹੁਣ ਉੱਧਰ ਪਰਚਾ ਦੇ ਕੇ ਗਏ ਨੇ ਤੇ ਕਹਿੰਦੇ ਵੀ ਅੱਜ ਕਨੈਕਸ਼ਨ ਕੱਟਿਆ ਜਾਊਗਾ, ਹੁਣ ਤੁਹਾਡਾ ਤਿੰਨ ਸਾਲ ਮੀਟਰ ਨਹੀਂ ਲੱਗੇਗਾ।
ਹੂੰ ਹੂੰ ਹੂੰ
ਇੱਕ ਬੇਟੀ ਦੇ ਘਰ ਵਾਲਾ ਪੂਰਾ ਹੋ ਗਿਆ, ਅਟੈਕ ਹੋ ਗਿਆ।
ਹੂੰ ਹੂੰ
ਜੇ ਮੇਰੇ ਮਾਂ ਪਿਓ ਨੇ ਮੇਰਾ ਘਰ ਨਾ ਕਰਾਇਆ, ਮੈਂ ਰਜਿਸਟਰੀ ਰੱਖ ਕੇ ਉੱਧਰ ਮੇਰੇ ਨਾ ਦੋ ਲੱਖ ਰੁਪਇਆ ਲੱਗਿਆ ਉਹਦੇ ਤੇ, ਅਜੇ ਮੈਂ ਰਜਿਸਟਰੀ ਨਹੀਂ ਛਡਾਈ ਹੈਗੀ।
ਹੂੰ ਹੂੰ ਹੂੰ
ਹੋਰ ਤਾਂ ਮੇਰੇ ਕੋਲ ਪੈਸਾ ਨਹੀਂ ਸੀ ਕੋਈ।
ਬੇਟੀ ਦਾ ਵੀ ਤੁਹਾਡਾ ਜਿਹੜਾ ਸੀ ਉਹ ਘਰ ਵਾਲਾ ਤੁਹਾਡਾ ਜਵਾਈ ਪੂਰਾ ਹੋ ਗਿਆ ਤੇ ਬੇਟੀ ਤੁਹਾਡੇ ਕੋਲ ਹੀ ਰਹਿੰਦੀ ਹੈ?
ਹਾਂਜੀ ਹਾਂਜੀ, ਮੇਰੇ ਕੋਲ ਹੀ ਆ ਬੇਟੀ ਦਾ ਲੈਂਦਾ ਸਮਾਨ।
ਹੂੰ ਹੂੰ ਉਹਦਾ ਖਾਣ ਪੀਣ ਦਾ ਸਾਰਾ ਖਰਚਾ ਵੀ ਤੁ- ਤੁਸੀਂ ਉਹ ਕਰਦੇ ਹੋ ਬੇਟੀ ਦਾ?
ਹੋਰ ਜੀ ਕੁਛ ਨਹੀਂ ਹੈਗਾ ਕੋਲੇ, ਖਾਣ ਨੂੰ ਪੀਣ ਨੂੰ ਬਸ ਬਹੁਤ ਔਖਾ ਹੋਇਆ ਪਿਆ।
ਹੂੰ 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 ਮਤਲਬ ਸਮਝ ਰਹੇ ਹੋ, ਆਪਾਂ ਸਾਰੇ ਸਮਝ ਰਹੇ ਹਾਂ, ਮਹਿਸੂਸ ਕਰ ਰਹੇ ਹਾਂ ਇਸ ਦਰਦ ਨੂੰ, ਇਸ ਤਰਾਸਦੀ ਨੂੰ, ਹੈ ਨਾ। ਮਤਲਬ ਕੋਈ ਅਲਫਾਜ਼ ਤਾਂ ਹੈ ਹੀ ਨਹੀਂ ਬਈ ਮੈਂ ਕੋਈ ਹਰਫ ਜਿਹੜਾ ਮੈਂ ਹਰਫ ਦੇ ਨਾਲ ਉਹਨੂੰ ਸਮਝਾ ਸਕਾਂ। ਇਹ ਇੱਕ dharmifauji ਦੇ, ਇੱਕ ਜੁਝਾਰੂ ਸਿੰਘ ਦੇ, ਇੱਕ ਖਾੜਕੂ ਸਿੰਘ ਦੇ, ਜੋ ਜਿਹਨੇ ਕੌਮ ਦੇ ਲਈ ਸੰਘਰਸ਼ ਕੀਤਾ, ਸੰਘਰਸ਼ੀ ਯੋਧੇ ਦੇ ਲਈ, ਉਸ ਸ਼ਹੀਦ ਦੇ ਲਈ ਉਹਦੀ ਧਰਮ ਸੁਪਤਨੀ ਦੇ ਹੰਝੂ, ਉਹਦਾ ਦਰਦ, ਇਹ ਸਾਰਾ ਕੁਛ ਬਿਆਨ ਖੁਦ ਬਾ ਖੁਦ ਹੀ ਕਰ ਰਿਹਾ ਕੈਮਰੇ ਦੇ ਸਾਹਮਣੇ। ਅਤੇ ਉਹ ਮਤਲਬ ਫਿਰ ਨਾ ਨਾਭੇ ਜੇਲ੍ਹ ਤੁਸੀਂ ਦੇ ਵਿੱਚ ਭਾਈ ਸਾਹਿਬ ਰਹੇ?
ਹਾਂਜੀ, ਨਾਭੇ ਜੇਲ੍ਹ 'ਚ ਰਹੇ, ਫਿਰ ਉਸ ਤੋਂ ਬਾਅਦ।
ਪਹਿਲਾਂ ਜੋਧਪੁਰ ਰਹੇ?
ਨਹੀਂ, ਪਹਿਲਾਂ ਨਾਭੇ ਜੇਲ੍ਹ 'ਚ ਹੀ ਇਕੱਲੇ ਸੀ ਇਹ ਜੀ।
ਹੂੰ ਹੂੰ
ਫਿਰ ਇੱਥੋਂ ਲੈ ਕੇ ਗਏ ਨੇ ਜੋਧਪੁਰ ਜੇਲ੍ਹ।
ਨਾਭੇ ਤੋਂ ਜੋਧਪੁਰ ਜੇਲ੍ਹ।
ਹਾਂਜੀ
ਹੂੰ ਹੂੰ ਉਹ ਸਰਟੀਫਿਕੇਟ ਤੁਸੀਂ ਮੈਨੂੰ ਦਿਖਾਏ ਨੇ ਸਾਰੇ।
ਹਾਂਜੀ।
ਹਾਂਜੀ। ਹੂੰ ਹੂੰ
ਇੱਕ ਤਾਂ ਜੀ ਬੰਦਾ ਝੂਠ ਮਾਰਦਾ, ਵੇਖੋ ਮੇਰੇ ਕੁਛ ਦਿਮਾਗ 'ਚ ਗੱਲਾਂ ਨਹੀਂ ਰਹਿੰਦੀਆਂ। ਮੈਂ ਨਾ ਬਹੁਤ ਨਾੜਾ ਬਲੌਕ ਹੋਣ ਕਰਕੇ ਮੈਂ ਬਹੁਤ ਪਰੇਸ਼ਾਨ ਹੋਈ ਵੀ ਹਾਂ।
ਹੂੰ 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 ਨਹੀਂ ਜੋ ਤੁਹਾਡੇ
ਦਸ ਲੱਖ ਰੁਪਈਆ ਨਾਮ ਸੀ ਇਹਨਾਂ ਦਾ।
ਦਸ ਲੱਖ ਨਾਮ ਸੀਗਾ।
ਹਾਂਜੀ, ਨਾਮੀ ਕਾਰਡ ਸੀ, ਏਰੀਆ ਕਮਾਂਡਰ ਸੀ ਸੰਗਰੂਰ ਜ਼ਿਲ੍ਹੇ ਦੇ, ਬੱਬਰ ਖਾਲਸਾ ਦੇ।
ਹੂੰ ਪ ਬੱਬਰ ਖਾਲਸਾ ਦੇ।
ਹਾਂ,
ਅੱਛਾ, ਠੀਕ ਹੈ ਜੀ।
ਬਾਈ ਬਤਾਵਾ ਸਿੰਘ ਨਾਲ ਸੀ।
ਅੱਛਾ, ਬੱਬਰ ਬੱਬਰ ਖਾਲਸਾ ਦੇ ਸੀਗੇ ਯੋਧੇ ਇਹ।
ਹਾਂਜੀ ਹਾਂਜੀ
ਕਿੰਨਾ ਤੁਸੀਂ ਦੱਸਿਆ ਨਾਮ ਇਹਨਾਂ ਦਾ? ਦਸ ਲੱਖ?
ਹਾਂਜੀ, ਦਸ ਲੱਖ ਰੁਪਏ ਉਸ ਸਮੇਂ ਦੇ ਵਿੱਚ ਨਾਮ ਸੀ।
ਹੂੰ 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 ਇੱਕ ਦਸ ਲੱਖ ਦੇ ਇਨਾਮੂ ਖਾੜਕੂ ਸਿੰਘ ਦੀ ਪਰਿਵਾਰ ਦੀ ਜਿਹੜੀ ਦਸ਼ਾ ਹੈ, ਉਹਦੀ ਤਰਾਸਦੀ ਤਾਂ ਤੁਹਾਡੇ ਸਾਹਮਣੇ ਹੈ। ਔਰ ਇਸ ਤੋਂ ਪਹਿਲਾਂ ਵੀ ਮੈਂ ਇੱਕ ਆਰਟੀਕਲ ਲਿਖਿਆ ਸੀਗਾ, ਡਾਕਟਰ ਸੀਗੇ ਕੋਈ ਉਹ ਉਹ ਉਹਨਾਂ ਦੀ ਪਰਿਵਾਰ ਦੀ ਤਰਾਸਦੀ, ਉਹਨਾਂ ਦੀ ਧੀ ਨੂੰ ਇੱਕ ਗਾਉਣ ਵਾਲੇ ਦੀ ਸਟੇਜ 'ਤੇ ਨੱਚਣਾ ਪਿਆ ਸੀਗਾ ਔਰ ਉਹਨਾਂ ਨੇ ਲਿਫਾਫੇ ਬਣਾ ਬਣਾ ਕੇ ਆਪਣਾ ਗੁਜ਼ਾਰਾ ਕੀਤਾ ਸੀਗਾ। ਉਹ ਮੈਂ ਸਾਰਾ ਆਰਟੀਕਲ ਪਹਿਲਾਂ ਕਾਫੀ ਲਿਖਿਆ ਔਰ ਪੱਖੋਕੇ ਵੀਰ ਜੀ ਨੇ ਵੀ ਇੰਟਰਵਿਊ ਕੀਤੀ ਹੈ, ਬਲਵਿੰਦਰ ਸਿੰਘ ਪੱਖੋਕੇ ਜੀ ਨੇ ਉਹਨਾਂ ਦੇ ਵੀ। ਮਤਲਬ ਇਹੋ ਜਿਹੀਆਂ ਸਾਡੇ ਸਾਹਮਣੇ ਐਸੇ ਦੁੱਖ ਆਉਂਦੇ ਨੇ, ਹੈ ਨਾ। ਕਿੰਨੇ ਵਰ੍ਹੇ ਗੁਜ਼ਰ ਗਏ ਸ਼ਹਾਦਤਾਂ ਨੂੰ, ਔਰ ਖਾੜਕੂ ਸੰਘਰਸ਼ ਚੱਲਿਆ, ਉਸ ਤੋਂ ਬਾਅਦ ਸਾਰਾ ਕੁਛ ਹੋਇਆ। ਬਰੇ ਵਰ੍ਹਿਆਂ ਗੁਜ਼ਰਨ ਤੋਂ ਬਾਅਦ ਵੀ ਮਤਲਬ ਅਜੇ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਪਰਿਵਾਰ ਨੇ ਜਿੱਥੇ ਤੱਕ ਸਾਡੀ ਪਹੁੰਚ ਨਹੀਂ ਹੋਈ, ਨਾ ਮੀਡੀਆ ਗਿਆ, ਨਾ ਮਦਦ ਕਰਨ ਵਾਲੇ ਪਹੁੰਚੇ, ਜਾਂ ਪਹੁੰਚਿਆ ਤਾਂ ਆਟੇ 'ਚ ਲੂਣ ਦੇ ਬਰਾਬਰ ਹੈ। ਕਿਉਂ ਭੈਣ ਜੀ, ਮੈਂ ਸਹੀ ਕਿਹਾ?
ਹਾਂਜੀ ਹਾਂਜੀ, ਮੈਂ ਤਾਂ ਬਹੁਤਾ ਵੀ ਨਹੀਂ, ਮੈਂ ਤਾਂ ਮਹੀਨੇ ਦੇ ਮਹੀਨੇ ਖਰਚਾ ਪਾਣੀ ਦੇ ਦਿਆ ਕਰਨ, ਮੈਨੂੰ ਕੋਈ ਜ਼ਿਆਦਾ ਲੋੜ ਨਹੀਂ ਹੈਗੀ, ਬਸ ਇੱਕ ਮੇਰਾ ਬਿੱਲ ਦਾ ਹੋ ਜੇ।
ਹੂੰ ਹੂੰ ਹੂੰ।
ਹੱਥ ਬੰਨ੍ਹ ਕੇ ਮੇਰੀ ਤਾਂ ਬੇਨਤੀ ਇਹੀ ਹੈ ਜੀ ਬਸ। ਮੈਂ ਤਾਂ ਵੇਖੋ ਮੰਜਾ ਬੁਣ ਬੁਣ ਕੇ ਗੁਜ਼ਾਰਾ ਕਰ ਰਹੀ ਹਾਂ, ਹੱਥ ਵੀ ਛਿੱਲੇ ਗਏ ਨੇ।
ਨਹੀਂ, ਹੱਥ ਤਾਂ ਆਪਾਂ ਗੁਰੂ ਸਾਹਿਬ ਅੱਗੇ ਬੰਨ੍ਹਣੇ ਆ, ਗੁਰੂ ਕੀ ਸੰਗਤ ਅੱਗੇ ਆਪਾਂ ਹੱਥ ਜੋੜ ਸਕਦੇ ਹਾਂ। ਮਤਲਬ ਸੰਗਤ ਵੀ ਗੁਰੂ ਦਾ ਹੀ ਰੂਪ ਹੈ।
ਹਾਂਜੀ
ਪਰ ਤੁਹਾਨੂੰ ਮਾਣ ਹੋਣਾ ਚਾਹੀਦਾ ਵੀ ਤੁਹਾਡੇ ਘਰ ਵਾਲੇ ਨੇ, ਪਤੀ ਨੇ ਸ਼ਹਾਦਤ ਪ੍ਰਾਪਤ ਕੀਤੀ, ਕੌਮ ਲਈ ਸੰਘਰਸ਼ ਕੀਤਾ।
ਹਾਂਜੀ
ਤੁਹਾਨੂੰ ਇਸ ਚੀਜ਼ ਦਾ ਤਾਂ ਮਾਣ ਹੈ ਨਾ?
ਹਾਂਜੀ, ਐਸਾ ਸਮਾਂ ਸੀ ਜੀ,
ਹੂੰ।
ਵੱਡੀਆਂ ਬੋਰੀਆਂ ਉਸ ਸਮੇਂ ਦੇ ਵਿੱਚ ਮੈਂ ਪੈਸਿਆਂ ਦੀ ਵੇਖ ਚੁੱਕੀ ਹਾਂ।
ਉਹਨਾਂ ਸਮਿਆਂ 'ਚ।
ਹਾਂਜੀ, ਮੈਨੂੰ ਇੱਕੋ ਗੱਲ ਕਹਿਣੀ, ਮਨਜੀਤ, ਇਹ ਲੋਕਾਂ ਦੇ ਬੱਚਿਆਂ ਦੇ ਗਲ ਘੁੱਟ ਕੇ ਪੈਸੇ ਲੈਣੇ, ਘਰ 'ਚ ਨਹੀਂ ਵਰਤਣਾ ਰੁਪਈਆ ਵੀ।
ਹੂੰ ਹੂੰ। ਅੱਛਾ, ਭਾਈ ਸਾਹਿਬ ਨੇ ਇਹ ਗੱਲ ਕਹਿਣੀ।
ਹਾਂਜੀ, ਕਹਿੰਦੇ ਜਿਹੜਾ ਪੈਸਾ ਵਰਤੂਗਾ ਉਹਦਾ ਨਾਸ ਹੋ ਜਾਊਗਾ।
ਹੂੰ ਹੂੰ ਹੂੰ। ਹੂੰ ਹੂੰ।
ਮੈਂ ਆਪਣੇ ਘਰ ਦੇ ਵਿੱਚ ਦੋ ਬੱਚਿਆਂ ਦੀ ਕਸਮ ਇੱਕ ਰੁਪਈਆ ਇਸ ਤਰ੍ਹਾਂ ਨਹੀਂ ਵਰਤਿਆ ਨਾ।
ਹੂੰ ਹੂੰ ਹੂੰ।
ਲੋਕਾਂ ਦੇ ਘਰੇ ਦਸ ਦਸ ਬੋਰੀਆਂ ਪੈਸਿਆਂ ਦੀਆਂ ਪਈਆਂ ਸੀਗੀਆਂ।
ਤੇ ਤੁਹਾਨੂੰ ਪਤਾ ਸੀ ਸਾਰਾ?
ਹਾਂ, ਮੈਨੂੰ ਪਤਾ ਸੀ। ਉਹ ਮੈਨੂੰ ਉਹ ਮੈਨੂੰ ਕਹਿੰਦੇ
ਤੁਸੀਂ ਵਰਤ ਤੁਸੀਂ ਵਰਤ ਵੀ ਸਕਦੇ ਸੀ, ਪਰ ਭਾਈ ਸਾਹਿਬ ਨੇ ਕਿਹਾ ਵੀ ਇਹ ਕੌਮ ਦਾ ਪੈਸਾ।
ਉਹ ਮੈਨੂੰ ਕਹਿੰਦੇ ਵੀ ਸੀ ਵੀ ਤੂੰ ਲੈ ਲੈ, ਮੈਂ ਕਿਹਾ ਨਹੀਂ, ਇਹ ਕੌਮ ਦਾ ਪੈਸਾ ਨਹੀਂ ਲੈਣਾ ਹੈ।
ਹੂੰ ਹੂੰ
ਕਹਿੰਦੇ ਤੇਰੀ ਕੌਮ ਸੇਵਾ ਕਰੇਗੀ।
ਹੂੰ ਹੂੰ ਹੂੰ।
ਜਿਵੇਂ ਅਸੀਂ ਜੇਲ੍ਹਾਂ ਦੇ ਵਿੱਚ ਮ ਦੇ ਕੇ ਆਉਣੇ ਆ ਬਦਾਮ, ਕਾਜੂ, ਘਿਓ ਦੇ ਪੀਪੇ, ਕਹਿੰਦੇ ਸਾਨੂੰ ਤੇਰੀ ਵੀ ਮਾਲਕ ਇੰਨੇ ਕਰਨ, ਇਸ ਤਰ੍ਹਾਂ ਹੀ ਕਰ ਦੇਣਗੇ, ਵਾਹਿਗੁਰੂ ਕਰੂਗਾ ਤੇਰੀ ਵੀ।
ਪਰ ਉਹ ਤੁਸੀਂ ਦੱਸਿਆ ਵੀ ਉਹ ਸੇਵਾ ਜਿਹੜੀ ਆ ਕੌਮ ਨੇ ਉਹ ਨਿਭਾਈ ਨਹੀਂ ਜਾਂ ਹੂੰ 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 ਹੂੰ।
ਹਾਂਜੀ, ਨਿਭਾਈ ਨਹੀਂ ਜੀ।
ਮਤਲਬ ਐਡੀ ਐਡਾ ਉੱਚ ਕਿਰਦਾਰ ਸੀ ਭਾਈ ਸਾਹਿਬ ਦਾ। ਉਹਨਾਂ ਦੀ ਸੁਪਤਨੀ ਨੇ ਆਪਾਂ ਨੂੰ ਦੱਸਿਆ, ਭਾਈ ਸੁਖਵਿੰਦਰ ਸਿੰਘ ਜੀ ਸ਼ਹੀਦ, ਉਹਨਾਂ ਦੀ ਸੁਪਤਨੀ ਜੀ ਮਨਜੀਤ ਕੌਰ ਬੀਬੀ ਜੀ ਭੈਣ ਜੀ ਦੱਸ ਰਹੇ ਨੇ ਵੀ ਉਸ ਵਕਤ ਇਹਨਾਂ ਨੇ ਬੋਰੀਆਂ ਦੇ ਵਿੱਚ ਵੀ ਪੈਸੇ ਦੇਖੇ ਨੇ, ਪਰ ਭਾਈ ਸਾਹਿਬ ਨੇ ਕਿਹਾ ਸੀ ਵੀ ਇੱਕ ਵੀ ਰੁਪਈਆ ਆਪਾਂ ਆਪਣੇ ਘਰਾਂ ਦੇ ਵਿੱਚ ਇਹ ਖਰਚਣਾ ਨਹੀਂ, ਔਰ ਭੈਣ ਜੀ ਨੇ ਵੀ ਮਨਾ ਕਰਤਾ ਸੀ ਵੀ ਮੈਨੂੰ ਇਸ ਪੈਸੇ ਦੀ ਲੋੜ ਨਹੀਂ।
ਨਾ ਜੀ ਨਾ, ਮੈਂ ਤਾਂ ਕਦੇ ਵੀ ਨਾ ਇਹ ਪੈਸਾ ਨਹੀਂ, ਮੈਂ ਨਹੀਂ ਹੱਥ 'ਚ ਲਾਉਂਦੀ ਹੈਗੀ ਵੀ ਨਾ। ਮੈਂ ਮੈਨੂੰ ਘਰ ਵੀ ਕਹਿ ਕੇ ਉਹਨਾਂ ਦੇ ਸ਼ਹੀਦ ਹੋਇਆ ਤੋਂ ਬਾਅਦ ਵੀ ਮੈਂ ਨਹੀਂ, ਜੋ ਮੇਰੇ ਆਪਣੇ ਮੈਂ ਆਪਣੇ ਪਤੀ ਦੇ ਪੱਗ ਸਿੰਘ ਸਾਹਿਬ ਦੇ ਸਿਰ 'ਤੇ ਰੱਖੀ, ਮੈਂ ਨਹੀਂ ਉਹ ਦਾਗ ਨਹੀਂ ਲਾਉਣਾ, ਮੈਂ ਲੈਣਾ ਨਹੀਂ।
ਹੂੰ ਹੂੰ ਹੂੰ।
ਹਾਂਜੀ।
ਨਾ ਇਹ ਵਿਕੇ ਸਿਸਟਮ ਅੱਗੇ, ਨਾ ਇਹ ਝੁਕੇ। ਪਰ ਦੁੱਖ ਤਾਂ ਉਸ ਵਕਤ ਹੁੰਦਾ ਜਦੋਂ ਇਹੋ ਜਿਹੇ ਪਰਿਵਾਰ ਕੈਮਰੇ ਸਾਹਮਣੇ ਆਉਂਦੇ ਨੇ ਔਰ ਆਪਣਾ ਦੁੱਖ ਦਰਦ ਬਿਆਨ ਕਰਦੇ ਨੇ। ਫਿਰ ਕਈ ਦਫਾ ਮਨ ਦੇ ਅੰਦਰ ਰੋਸ ਵੀ ਉਤਪੰਨ ਹੁੰਦਾ ਵੀ ਸਟੇਜਾਂ ਦੇ ਉੱਪਰ ਸਾਡੇ ਕਿਰਦਾਰ ਕੁਛ ਨੇ, ਲੈਕਚਰ ਕੁਛ ਨੇ ਔਰ ਨਾਅਰੇ ਕੁਛ ਨੇ, ਔਰ ਮਦਦ ਬਹੁਤ ਆਈ ਹੈ, ਇਹ ਨਹੀਂ ਵੀ ਨਹੀਂ ਮਦਦ ਆਈ। ਐਨ ਆਰ I ਵੀਰਾਂ ਨੇ ਬਹੁਤ ਸਹਿਯੋਗ ਦਿੱਤਾ, ਦੇ ਵੀ ਰਹੇ ਨੇ। ਸ਼ਹੀਦ ਸਿੰਘਾਂ ਦੇ ਨਾਂ 'ਤੇ ਬਹੁਤ ਪੈਸਾ ਆਉਂਦਾ ਆਇਆ ਵੀ ਹੈ, ਪਰ ਮਤਲਬ ਉਹ ਪੂਰੇ ਦਾ ਪੂਰਾ ਪੈਸਾ ਸ਼ਹੀਦ ਸਿੰਘਾਂ ਤੱਕ ਨਹੀਂ ਪਹੁੰਚਿਆ। ਉਹਦੀਆਂ ਇਹ ਮਿਸਾਲਾਂ ਹੁੰਦੀਆਂ ਨੇ, ਜਦੋਂ ਅਸੀਂ ਇੰਟਰਵਿਊਆਂ ਕਰਦੇ ਹਾਂ ਸ਼ਹੀਦ ਪਰਿਵਾਰਾਂ ਦੀਆਂ ਤਾਂ ਉਹ ਸਾਰਾ ਕੁਛ ਸਾਹਮਣੇ ਆਉਂਦਾ। ਫਿਰ ਇੱਕ ਸਵਾਲੀਆ ਫਿਕਰਾ ਆ ਜਾਂਦਾ ਵੀ ਆਖਰ ਉਹ ਪੈਸਾ ਗਿਆ ਕਿੱਥੇ, ਉਹਨੂੰ ਕੌਣ ਹੜੱਪ ਗਏ, ਉਹ ਇਹ ਇਹੋ ਜਿਹੇ ਮਤਲਬ ਉਹ ਕਿਹੜੇ ਨੇ ਮਗਰਮੱਛ ਜਿਹੜਾ ਸ਼ਹੀਦਾਂ ਦਾ ਵੀ ਮਤਲਬ ਖੂਨ ਪੀ ਗਏ, ਜਾਂ ਸ਼ਹੀਦਾਂ ਦੇ ਨਾਂ 'ਤੇ ਪੈਸਾ ਆਇਆ ਅਤੇ ਉਹਨਾਂ ਨੇ ਪੂਰਾ ਦਿੱਤਾ ਨਹੀਂ। ਅਤੇ ਇਹ ਇੱਕ ਸਵਾਲੀਆ ਫਿਕਰਾ ਹੈ ਸਾਡੀ ਸਾਡੇ ਪੰਥ ਦੇ ਕੋਲ, ਸਾਡੀ ਕੌਮ ਦੇ ਕੋਲ। ਔਰ ਕਈ ਦਫਾ ਇਹ ਸਵਾਲ ਅਸੀਂ ਵੀ ਕਰਦੇ ਹਾਂ। ਮਤਲਬ ਬਹੁਤ ਦਰਦਨਾਕ ਕਹਾਣੀ ਹੈ। ਦਸ ਲੱਖ ਦੇ ਇਨਾਮੀ ਖਾੜਕੂ ਸ਼ਹੀਦ ਭਾਈ ਸੁਖਵਿੰਦਰ ਸਿੰਘ ਭੋਲਾ ਘਨੌਰੀ ਕਲਾਂ ਵਾਲਿਆਂ ਦੀ, ਜੋ ਪਹਿਲਾਂ dharmifauji ਸੀ। ਉਦੋਂ ਬਾਅਦ ਪਰਿਵਾਰ ਨੇ ਕਿੰਨੇ ਕਿੰਨੇ ਜ਼ੁਲਮ ਸਹੇ, ਭੈਣ ਜੀ ਨੇ ਸਾਰਾ ਕੁਛ ਦੱਸਿਆ। ਭੈਣ ਜੀ, ਉਸ ਤੋਂ ਬਾਅਦ ਕੋਈ ਮਤਲਬ ਅੱਜ ਤੱਕ
ਹਾਂਜੀ
ਜਿਹੜੀ ਤੁਸੀਂ ਮਦਦ ਦੱਸੀ ਹੈ ਵੀ ਕਈ ਵਾਰ ਪੰਜਾਹ ਹਜ਼ਾਰ ਆਇਆ ਜਾਂ
ਹਾਂਜੀ, ਬਸ ਸ਼੍ਰੋਮਣੀ ਕਮੇਟੀ ਨੇ ਪੰਜਾਹ ਹਜ਼ਾਰ ਦਿੱਤਾ ਜੀ।
ਕੋਈ ਕਿਸੇ ਚੈਨਲ ਦੇ ਮੂਹਰੇ ਤੁਸੀਂ ਆਏ ਨਹੀਂ, ਕੋਈ ਚੈਨਲ ਵਾਲਾ ਤੁਹਾਡੇ ਕੋਲ ਨਹੀਂ ਆਇਆ?
ਨਾ ਜੀ ਨਾ।
ਜਿੱਦਾਂ ਅੱਜ PAKHOKE TV ਨੇ ਤੁਹਾਡੀ ਇੰਟਰਵਿਊ ਕੀਤੀ ਹੈ, ਇਸ ਤਰ੍ਹਾਂ ਪਹਿਲਾਂ ਕਿਸੇ ਚੈਨਲ ਨੇ ਤੁਹਾਡੀ ਇੰਟਰਵਿਊ ਕੀਤੀ ਕਿ ਨਹੀਂ ਕੀਤੀ?
ਹਾਂਜੀ। ਨਹੀਂ, ਇਹਨਾਂ ਨੇ ਆਪਣਾ ਕੀਤੀ ਸੀ ਜੀ, ਇਹ ਆਪਣਾ ਪੱਖੋਂ ਜਿਹੜੇ ਬਲਵਿੰਦਰ ਸਿੰਘ ਨੇ ਜੀ, ਪੰਦਰਾਂ ਹਜ਼ਾਰ ਰੁਪਏ ਦੇ ਕੇ ਗਏ ਸੀ ਮੈਨੂੰ।
ਭਾਈ ਬਲਵਿੰਦਰ ਅੱਛਾ, ਉਦੋਂ ਇੰਟਰਵਿਊ ਕੀਤੀ ਸੀ ਭਾਈ ਸਾਹਿਬ ਨੇ? ਠੀਕ ਹੈ, ਠੀਕ ਹੈ।
ਹਾਂਜੀ, ਪੰਦਰਾਂ ਹਜ਼ਾਰ ਰੁਪਇਆ ਦੇ ਕੇ ਗਏ ਸੀ।
ਅੱਜ ਮਤਲਬ PAKHOKE TV ਹੀ ਅੱਜ ਤੁਹਾਡੇ ਕੋਲ ਦੁਬਾਰਾ ਆਇਆ।
ਹਾਂਜੀ।
ਇਸ ਤੋਂ ਬਿਨਾਂ ਹੋਰ ਤਾਂ ਨਹੀਂ ਕੋਈ ਚੈਨਲ ਵਾਲਾ, ਟੀਵੀ ਵਾਲਾ ਆਇਆ ਤੁਹਾਡੇ ਕੋਲ?
ਇਹ ਨਾ ਜੀ, ਹੋਰ ਨਹੀਂ ਕੋਈ ਆਇਆ ਜੀ। ਬਸ ਇਹਨਾਂ ਨੇ ਆਪਣਾ ਪੰਦਰਾਂ ਹਜ਼ਾਰ ਰੁਪਇਆ ਮੈਨੂੰ ਉਹਨਾਂ ਨੇ ਵੈਸੇ ਹੀ ਦਿੱਤਾ ਸੀਗਾ, ਰਣਜੀਤ ਸਿੰਘ ਉਹਨਾਂ ਨੇ, ਦਮਦਮੀ ਟਕਸਾਲ ਵਾਲਿਆਂ ਨੇ।
ਹੂੰ ਹੂੰ ਹੂੰ
ਵੇਖੋ, ਜਿਹੜੇ ਮੇਰੇ ਕੋਲ ਆਏ ਨੇ, ਮੈਂ ਮੁੱਕਰਦੀ ਨਹੀਂ ਹੈਗੀ
ਪੰਦਰਾਂ ਹਜ਼ਾਰ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਵਾਲਿਆਂ ਨੇ ਦਿੱਤਾ ਅਤੇ ਪੰਦਰਾਂ ਹਜ਼ਾਰ ਭਾਈ ਬਲਵਿੰਦਰ ਸਿੰਘ ਪੱਖੋਕੇ ਜੀ ਨੇ ਦਿੱਤਾ ਸੀ ਇਹਨਾਂ ਨੂੰ, ਇਹਨਾਂ ਦੇ ਕੋਲ ਜਦੋਂ ਇਹਨਾਂ ਦੀ ਇੰਟਰਵਿਊ ਕੀਤੀ ਸੀ।
ਜੀ। ਇਹ ਮੈਂ ਹੁਣ ਵੀ ਇਹਨਾਂ ਨੂੰ ਫੋਨ ਕੀਤਾ ਸੀ, ਮੈਂ ਕਿਹਾ ਮੈਂ ਦਵਾਈ ਬੂਟੀ ਤੋਂ ਔਖੀ ਹਾਂ, ਸਾਡਾ ਤਾਂ ਕੋਈ ਕਮਾਉਣ ਵਾਲਾ ਵੀ ਹੈ ਨਹੀਂ ਜੀ।
ਹਾਂਜੀ, ਮੈਨੂੰ ਭਾਈ ਸਾਹਿਬ ਦਾ ਫੋਨ ਆਏ ਨੂੰ ਚਾਰ ਕੁ ਦਿਨ ਹੋ ਗਏ ਨੇ, ਭਾਈ ਬਲਵਿੰਦਰ ਸਿੰਘ ਪੱਖੋਕੇ ਜੀ ਦੇ।
ਹਾਂਜੀ
ਮੈਨੂੰ ਕਿਹਾ ਸੀ ਵੀ ਪਰਮਜੀਤ ਸਿੰਘ ਜਾਓ ਉੱਥੇ, ਮੈਂ ਬਿਮਾਰ ਸੀ ਔਰ ਮੈਂ ਵੀ ਇੱਕ ਕਿਰਾਏ ਦੇ ਮਕਾਨ 'ਤੇ ਰਹਿੰਦਾ ਬੱਤੀ ਕੁ ਸਾਲਾਂ ਤੋਂ, ਮੈਂ ਮਕਾਨ ਬਦਲ ਰਿਹਾ ਸੀਗਾ ਅਤੇ ਬੁੱਕ
ਹਾਂਜੀ। ਸਗੋਂ ਦੇ ਆਏ ਸੀ, ਮੈਨੂੰ ਗੱਦੇ ਦੇ ਕੇ ਗਏ ਸੀ, ਆ ਬੱਚਾ ਖਿਡੌਣੇ ਜਾਂ ਦੇ ਕੇ ਗਏ ਸੀ ਬੱਚਿਆਂ ਵਾਸਤੇ।
ਹੂੰ ਇਸ ਕਰਕੇ ਮੈਂ ਤੁਹਾਡੇ ਕੋਲ ਦੋ ਚਾਰ ਦਿਨ ਲੇਟ ਆਇਆ ਅਤੇ ਭਾਈ ਸਾਹਿਬ ਦਾ ਮੈਨੂੰ ਫੋਨ ਚਾਰ ਕੁ ਦਿਨ ਪਹਿਲਾਂ ਦਾ ਆ ਚੁੱਕਿਆ।
ਹਾਂਜੀ।
ਅਤੇ ਹੋਰ ਭੈਣ ਜੀ, ਅਖੀਰ 'ਚ ਹੁਣ ਕੀ ਕਹਿਣਾ ਚਾਹੋਗੇ? ਬਹੁਤ ਕੁਛ
ਅਸੀਂ ਤਾਂ ਕਹਿੰਦੇ ਜੀ ਵੱਧ ਤੋਂ ਵੱਧ ਮੇਰੀ ਮਦਦ ਕਰੀ ਜਾਵੇ। ਵੇਖੋ, ਮੇਰਾ ਕੋਈ ਕਮਾਉਣ ਵਾਲਾ ਨਹੀਂ ਕੋਈ ਵੀ ਘਰ ਦੇ ਵਿੱਚ।
ਹੂੰ
ਮੈਂ ਬਹੁਤ ਔਖੀ ਹਾਂ ਜੀ, ਬਸ ਬਹੁਤ ਦੁਖੀ ਹਾਂ। ਧੀ ਤੋਂ ਵੀ ਦੁਖੀ ਹਾਂ, ਵੈਸੇ ਵੀ ਦੁਖੀ ਹਾਂ ਮੈਂ ਬਹੁਤ। ਦਵਾਈ ਬੂਟੀ ਨਹੀਂ ਲੈ ਸਕਦੀ, ਮੈਂ ਬਹੁਤ ਔਖੀ।
ਹੂੰ ਕੋਈ ਨਾ, ਤੁਸੀਂ ਹੌਸਲਾ ਰੱਖੋ ਔਰ ਆਪਾਂ ਨੂੰ ਪਰਮਾਤਮਾ ਨੇ ਰਜ਼ਾ ਵਿੱਚ, ਭਾਣੇ ਵਿੱਚ ਰਹਿਣ ਦਾ ਸਬਕ ਪੜ੍ਹਾਇਆ। ਪਰ ਕੌਮ ਜਿਹੜੀ ਆਪਣੀ, ਪੰਥ ਬੜਾ ਬੇਅੰਤ ਹੈ ਔਰ ਬਹੁਤ ਸੰਗਤ ਜਿਹੜੀ ਹੈ ਉਹ ਕਾਮਧੇਨ ਹੈ। ਸੰਗਤ ਚਾਹੇ ਤਾਂ ਇੱਕ ਛਿਨ ਵਿੱਚ ਬਹੁਤ ਕੁਛ ਕਰ ਸਕਦੀ ਹੈ।
ਹਾਂਜੀ।
ਅਤੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ ਸਾਡੇ ਵੱਲੋਂ ਵੀ ਔਰ ਪਰਿਵਾਰ ਵੱਲੋਂ ਵੀ। ਭੈਣ ਜੀ, ਤੁਹਾਡਾ ਜਿਹੜਾ ਫੋਨ ਨੰਬਰ ਆ, ਉਹ ਉਹ ਨੰਬਰ ਦੱਸੋਗੇ ਆਪਣਾ?
ਹਾਂਜੀ। ਹਾਂਜੀ।
ਕਿੰਨਾ ਨੰਬਰ ਤੁਹਾਡਾ?
ਉਣਾਨਵੇਂ ਛੇ ਸੌ ਛਿਆਸੀ ਜੀ।
ਉਣਾਨਵੇਂ ਛੇ ਸੌ ਛਿਆਸੀ
ਚਾਲੀ ਦੋ ਸੌ ਨੌ।
ਚਾਲੀ ਦੋ ਸੌ ਨੌ।
ਹਾਂਜੀ।
ਉਣਾਨਵੇਂ ਛੇ ਸੌ ਛਿਆਸੀ ਚਾਲੀ ਦੋ ਸੌ ਨੌ, ਇਹ ਭੈਣ ਮਨਜੀਤ ਕੌਰ ਜੀ ਦਾ ਨੰਬਰ ਹੈ। ਸੁਪਤਨੀ ਸ਼ਹੀਦ ਭਾਈ ਸੁਖਵਿੰਦਰ ਸਿੰਘ ਭੋਲਾ ਘਨੌਰੀ ਕਲਾਂ, ਉਹਨਾਂ ਦੇ ਇਹ ਧਰਮ ਪਤਨੀ ਨੇ, ਮੇਰੇ ਨਾਲ ਬੈਠੇ ਨੇ। ਸੋ ਤੁਸੀਂ ਸਿੱਧਾ ਵੀ ਇਹਨਾਂ ਦਾ ਸੰਪਰਕ ਕਰ ਸਕਦੇ ਹੋ ਭੈਣ ਜੀ ਦੇ ਨਾਲ। ਕੋਈ ਤੁਸੀਂ ਇਹਨਾਂ ਦੇ ਨਾਲ ਕੋਈ ਵਿਚਾਰ ਕਰਨੀ ਹੋਵੇ, ਇਹਨਾਂ ਦੀ ਮਦਦ ਕਰਨੀ ਹੋਵੇ, ਸਿੱਧੀ ਵੀ ਕਰ ਸਕਦੇ ਹੋ। ਭਾਈ ਬਲਵਿੰਦਰ ਸਿੰਘ ਪੱਖੋਕੇ ਜੀ ਨੂੰ ਵੀ ਤੁਸੀਂ ਫੋਨ ਕਰ ਸਕਦੇ ਹੋ। ਸੋ ਤੁਹਾਡੀ ਜਿਹੜੀ ਕਹਾਣੀ ਸੁਣ ਕੇ ਲੂੰ ਖੜ੍ਹੇ ਹੋ ਗਏ ਭੈਣ ਜੀ, ਰੋਂਗਟੇ ਖੜ੍ਹੇ ਹੋ ਜਾਂਦੇ ਨੇ।
ਮੇਰੇ ਤਾਂ ਚੌਵੀ ਘੰਟੇ ਸ਼ਿਕੰਜਾ ਲੱਗਿਆ ਰਿਹਾ ਜੀ।
ਚੌਵੀ ਘੰਟੇ?
ਹਾਂਜੀ, ਅੱਠਵਾਂ ਮਹੀਨਾ ਸੀ ਬੱਚਾ ਹੋਣਾ ਜਦੋਂ।
ਹੂੰ ਹੂੰ
ਚੌਵੀ ਘੰਟੇ ਲੱਤਾਂ ਨੂੰ ਸ਼ਿਕੰਜਾ, ਬਾਹਾਂ ਪਿੱਛੇ ਬੰਨ੍ਹ ਕੇ।
ਹੂੰ ਹੂੰ ਹੂੰ
ਮੈਨੂੰ ਇਹਨਾਂ ਨੇ ਪੋਟੇ ਲਾ ਲਾ ਕੇ ਮੇਰਾ ਬਹੁਤ, ਹੁਣ ਮੈਂ ਦੱਸ ਨਹੀਂ ਸਕਦੀ, ਬਹੁਤ ਤਸ਼ੱਦਦ ਕੀਤਾ ਇਹਨਾਂ ਨੇ।
ਹੂੰ ਹੂੰ ਹੂੰ।
ਅੱਠ ਚਾਰ ਦਿਨ ਸਾਨੂੰ ਰੋਟੀ ਨਾ ਪਾਣੀ, ਕੱਚ ਪਾ ਕੇ ਸਬਜ਼ੀ 'ਚ ਦਿੱਤਾ, ਦਾਲ 'ਚ, ਅਸੀਂ ਪਰ ਖਾਧਾ ਨਹੀਂ ਹੈਗਾ।
ਕੱਚ? ਇਹ ਇਹ ਕਿਹੜੇ ਲੱਦੇ ਕੋਠੀ ਦੀ ਤੁਸੀਂ ਗੱਲ ਕਰਦੇ ਹੋ?
ਸੀ ਏ ਸਟਾਫ ਵਾਲਿਆਂ ਨੇ। ਹਾਂਜੀ। ਹਾਂਜੀ।
ਇਹੋ ਜਿਹਾ ਜ਼ੁਲਮ ਹੋਇਆ ਸਾਡੀ ਕੌਮ ਦੇ ਉੱਪਰ।
ਬੱਚਾ ਤਾਂ ਹੀ ਪੂਰਾ ਹੋ ਗਿਆ, ਨਾੜਾਂ ਮਲੀਆਂ ਗਈਆਂ।
ਉਹ ਜਿਹੜੇ ਸੀਗੇ, ਅਸੀਂ ਇਤਿਹਾਸ ਪੜ੍ਹਦੇ ਹਾਂ, ਮੀਰ ਮੰਨੂ, ਜ਼ਕਰੀਆ ਖਾਨ, ਉਹੋ ਜਿਹੇ ਇਤਿਹਾਸ ਦੁਬਾਰਾ ਮੁੜ ਸਾਡੇ 'ਤੇ ਦੁਹਰਾਏ ਗਏ ਨੇ ਇਸ ਚੁਰਾਸੀ ਤੋਂ ਬਾਅਦ। ਜੋ ਸਾਡਾ ਸਾਡੀਆਂ ਧੀਆਂ ਭੈਣਾਂ ਦੇ ਨਾਲ ਹੋਇਆ, ਜੋ ਸਾਡੇ ਪਰਿਵਾਰਾਂ ਦੇ ਨਾਲ ਹੋਇਆ, ਖਾੜਕੂ ਸਿੰਘਾਂ ਦੇ, ਸੰਘਰਸ਼ੀ ਸਿੰਘਾਂ ਦੇ। ਸਾਰੇ ਮਹਿਕਮੇ ਨੂੰ ਤਾਂ ਅਸੀਂ ਮਾੜਾ ਆਖਦੇ ਵੀ ਨਹੀਂ, ਇਸ ਮਹਿਕਮੇ ਵਿੱਚ ਚੰਗੇ ਬੰਦੇ ਵੀ ਬਹੁਤ ਸੀਗੇ, ਪਰ ਬੁੱਚੜ ਜਿਨ੍ਹਾਂ ਕਰਕੇ ਮਹਿਕਮਾ ਕਲੰਕਿਤ ਹੋਇਆ, ਇਹ ਬੁੱਚੜਾਂ ਦੀ ਲਿਸਟ ਵੀ ਬਹੁਤ ਲੰਬੀ ਹੈ। ਸੋ ਬਹੁਤ ਕੁਛ ਜ਼ੁਲਮ ਹੋਇਆ ਸਾਡੇ ਉੱਪਰ। ਉਹ ਜ਼ੁਲਮ ਦੀ ਇੱਕ ਦਾਸਤਾਨ, ਇੱਕ ਦਰਦ ਕੋਸ਼ਿਸ਼ ਕੀਤੀ ਤੁਹਾਡੇ ਰੂਬਰੂ ਕਰਨ ਦੀ PAKHOKE TV ਦੁਆਰਾ। ਭੈਣ ਜੀ, ਹੋਰ ਕੁਛ ਕਹਿਣਾ? ਚ
ਇੱਕ ਬ੍ਰੇਨ ਅਟੈਕ ਹੋਣ ਕਰਕੇ ਕੁਛ ਮੇਰੇ ਗੱਲਾਂ ਨਹੀਂ ਦਿਮਾਗ 'ਚ ਆਉਂਦੀਆਂ ਜੀ।
ਹੂੰ ਹੂੰ ਮੈਂ ਯਾਦਾਸ਼ਤ ਤੁਹਾਡੀ।
ਯਾਦ ਦੱਸ ਥੋੜ੍ਹਾ ਜਿਹਾ ਹੱਥ ਐਵੇਂ ਰਹਿੰਦਾ ਬਸ, ਐਸੇ ਟਾਈਮ ਤਾਂ ਸਾਰੇ ਪਾਸੇ ਦਾ ਹੀ ਐਵੇਂ ਰਹਿੰਦਾ, ਨਾੜਾਂ ਬਲੌਕ ਹੋ ਗਈਆਂ।
ਹੂੰ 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 ਹੂੰ
ਹੁਣ ਦਵਾਈ ਬੂਟੀ ਵੀ ਚਾਹੀਦੀ ਜੀ ਬਹੁਤ।
ਹੂੰ ਹੂੰ
ਫੀਸ ਦੇ ਵੀ ਅੱਠ ਅੱਠ ਸੌ ਰੁਪਈਆ ਫੀਸ ਲੈਂਦਾ ਡਾਕਟਰ ਜੀ ਦਾ, ਨਹੀਂ ਵੀ ਹੋਵੇ।
ਹੂੰ ਹੂੰ।
ਹੁਣ ਸਾਰੇ ਪਾਸੇ 'ਚ ਰਾਤ ਵੀ ਦਰਦ।
ਚਲੋ, ਸੰਗਤ ਨੂੰ ਫਿਰ ਭਾਈ ਬਲਵਿੰਦਰ ਸਿੰਘ ਪੱਖੋਕੇ ਜੀ ਵੀ ਬੇਨਤੀ ਕਰ ਰਹੇ ਨੇ, ਮੈਂ ਵੀ ਕਰ ਰਿਹਾ ਆਪਣੇ ਵੱਲੋਂ ਅਤੇ ਭੈਣ ਜੀ ਨੇ ਵੀ ਕਰ ਦਿੱਤੀ ਹੈ।
ਬਹੁਤ ਮੁਸ਼ਕਲ।
ਬਾਕੀ ਨੰਬਰ ਇਹਨਾਂ ਦਾ ਅਸੀਂ ਤੁਹਾਨੂੰ ਦੇ ਤਾ, ਕਿਉਂਕਿ ਭਾਈ ਬਲਵਿੰਦਰ ਸਿੰਘ ਪੱਖੋਕੇ ਜੀ ਨੇ ਦਾ ਜਿਹੜਾ ਹੈਗਾ ਮਿਸ਼ਨ ਹੈ, ਉਹ ਇਹ ਹੈ ਵੀ ਨਾ ਕੋਈ ਓਹਲਾ ਨਾ ਕੋਈ ਵਿਚੋਲਾ।
ਨਾ ਜੀ ਨਾ।
ਸੋ ਸਿੱਧੀ ਗੱਲ ਪਰਿਵਾਰ ਦੇ ਨਾਲ ਹੁੰਦੀ ਹੈ ਤੁਹਾਡੀ, ਤੁਸੀਂ ਪਰਿਵਾਰ ਦੇ ਨਾਲ ਸਿੱਧੇ ਆਪ ਗੱਲ ਕਰ ਸਕਦੇ ਹੋ, ਸਾਰਾ ਕੁਛ ਹਾਲ ਜਾਣ ਸਕਦੇ ਹੋ, ਮਿਲ ਸਕਦੇ ਹੋ, ਇਹਨਾਂ ਨੂੰ ਪੁੱਛ ਸਕਦੇ ਹੋ। ਜੋ ਇਹਨਾਂ ਨੇ ਸੱਚਾਈ ਹੈ ਉਹ ਬਿਆਨ ਕੀਤੀ ਹੈ ਕੈਮਰੇ ਦੇ ਅੱਗੇ। ਭੈਣ ਜੀ, ਕੁਛ ਹੋਰ ਅਖੀਰ ਵਿੱਚ ਕੋਈ ਰਹਿ ਗਿਆ ਹੋਵੇ ਕੋਈ ਗੱਲ?
ਜੀ, ਮੈਂ ਤਾਂ ਕਹਿੰਦੀ ਹਾਂ ਇੰਨਾ ਹੀ ਵੀਰਾਂ ਦਾ ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਸ ਵੱਧ ਤੋਂ ਵੱਧ ਬੱਚਿਆਂ ਵੱਲ ਵੇਖੋ, ਮੇਰੇ ਵੱਲ। ਮੈਂ ਤਾਂ ਬਹੁਤ ਦੁਖੀ ਹਾਂ, ਦਵਾਈ ਬੂਟੀ ਤੋਂ ਬਸ ਧੀਆ ਪੁੱਤ ਬੱਚੇ ਮੇਰੇ ਤੁਸੀਂ।
ਯਾਚਨਾ ਕਰਨੀ ਵੀ ਔਖੀ ਹੁੰਦੀ ਹੈ, ਬਹੁਤ ਔਖੀ ਹੁੰਦੀ ਹੈ, ਸੁਣਨੀ ਵੀ ਔਖੀ ਹੁੰਦੀ ਹੈ, ਜਿਹਨੇ ਇਹੋ ਜਿਹਾ ਕੁਛ ਹੰਢਾਇਆ ਹੋਵੇ ਆਪਣੇ, ਹੈ ਨਾ। ਬਾਕੀਆਂ ਦੇ ਲਈ ਤਾਂ, ਕਈਆਂ ਦੇ ਲਈ ਤਾਂ ਇਹ ਠੱਠੇ ਮਖੌਲ ਮਜ਼ਾਕ ਹੀ ਹੁੰਦੇ ਨੇ, ਕਮੈਂਟ ਪਾਸ ਹੀ ਹੁੰਦੇ ਨੇ, ਪਰ ਜਿਸ ਤਨ ਲਾਗੇ ਸੋ ਤਨ ਜਾਣੇ। ਸੋ ਕੁਛ ਨਹੀਂ ਕਹਿ ਸਕਦਾ ਮੈਂ ਤਾਂ, ਮੇਰਾ ਤਾਂ ਆਪ ਮੇਰਾ ਆਪ ਮਤਲਬ ਜਿਹੜੀ ਰੂਹ ਹੈ ਮੇਰੀ ਉਹ ਦਰਦ ਨਾਲ ਇਸ ਵਕਤ ਭਿੱਜ ਚੁੱਕੀ ਹੈ। ਮੇਰੇ ਕੋਲ ਵੀ ਅਲਫਾਜ਼ ਨਹੀਂ ਹੈ ਕੁਛ ਕਹਿਣ ਦੇ, ਬਾਕੀ ਜੋ ਹਕੀਕਤ ਹੈ ਤੁਹਾਡੇ ਸਾਹਮਣੇ ਹੈ। ਸੋ ਭੈਣ ਜੀ, ਹੌਸਲਾ ਰੱਖੋ, ਸੰਗਤ ਦੇ ਅੱਗੇ ਤੁਹਾਡੀ ਰੱਖ ਦਿੱਤੀ ਹੈ ਸਾਰੀ ਗੱਲ।
ਠੀਕ ਹੈ।
ਅੱਗੇ ਅਕਾਲ ਪੁਰਖ ਦਾ ਜੋ ਹੁਕਮ ਹੈ, ਜੋ ਸੰਗਤ ਦਾ ਹੁਕਮ ਹੋਏਗਾ, ਉਹ ਵਰਤ ਜਾਣਾ ਜੀ। ਅਤੇ ਮੈਂ ਤਾਂ ਇੰਨਾ ਹੀ ਕਹਿਣਾ ਚਾਹੂੰਗਾ ਅਤੇ ਜ਼ਰੂਰ ਹੋਈਆਂ ਭੁੱਲਾਂ ਚੁੱਕਾਂ ਲਈ ਬਖਸ਼ਣਾ ਜੀ। ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਅੱਜ ਸਮਾਂ ਦਿੱਤਾ ਔਰ ਮਤਲਬ ਮਤਲਬ ਮੈਨੂੰ ਵੀ ਹਿਲਾ ਕੇ ਰੱਖ ਦਿੱਤਾ, ਹੈ ਨਾ, ਝੰਜੋੜਤੀ ਮੇਰੀ ਵੀ ਆਤਮਾ। ਸੋ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦਾਤਾ ਹੈ, ਸਾਰਾ ਜਗਤ ਭਿਖਾਰੀ ਹੈ। ਵਿਧੋ ਆਪ ਬਣਾਉਂਦਾ, ਪੱਥਰ 'ਚ ਬੈਠੇ ਕੀੜੇ ਨੂੰ ਵੀ ਉਹ ਰੋਜ਼ੀ ਬਖਸ਼ਦਾ ਹੈ, ਇਹ ਉਹਦਾ ਉਹਦਾ ਬਿਰਦ ਹੈ। ਪਿਛਲੇ ਦਿਨੀਂ PAKHOKE TV ਨੇ ਇੰਟਰਵਿਊ ਕੀਤੀ ਸੀ, ਮੈਂ ਹੀ ਇੰਟਰਵਿਊ ਕਰਕੇ ਆਇਆ ਸੀ ਇੱਕ ਸਿੰਘ ਦੀ, ਅਤੇ ਉਹਨਾਂ ਨੇ ਜਿਹੜਾ ਸੀਗਾ ਉਹ ਕਹਿੰਦੇ ਵੀ ਮੇਰਾ ਕੰਮ ਠੀਕ ਚੱਲਦਾ, ਵੀ ਜਿਹੜੀ ਤੁਸੀਂ ਸੇਵਾ ਮੈਨੂੰ ਦੇਣੀ ਚਾਹੁੰਦੇ ਹੋ ਕਿਸੇ ਲੋੜਵੰਦ ਪਰਿਵਾਰ ਨੂੰ ਦੇ ਦਿਓ। ਸੋ ਫਿਰ ਪਰਮਾਤਮਾ ਬੜਾ ਬੇਅੰਤ ਹੈ, ਫਿਰ ਇੱਕ ਹੋਰ ਪਰਿਵਾਰ ਦੀ ਇੰਟਰਵਿਊ ਕਰਨੀ ਸੀ, ਪਰ ਉਹਨਾਂ ਨੇ ਇੰਟਰਵਿਊ ਕਰਨ ਤੋਂ ਮਨਾ ਕਰਤਾ। ਸੋ ਇਹ ਜਿਹੜੀ ਦਸ ਹਜ਼ਾਰ ਰੁਪਈਏ ਦੀ ਸੇਵਾ ਹੈ, ਇਹ ਸਾਡੇ ਕੋਲ ਕਈ ਦਿਨਾਂ ਦੀ ਪਈ ਸੀ। ਸੋ ਭਾਈ ਬਲਵਿੰਦਰ ਸਿੰਘ ਪੱਖੋਕੇ ਜੀ ਨੇ ਕਿਹਾ ਵੀ ਤੁਸੀਂ ਇਹ ਜਿਹੜੀ ਸੇਵਾ ਹੈ ਸ਼ਹੀਦ ਭਾਈ ਸੁਖਵਿੰਦਰ ਸਿੰਘ ਭੋਲਾ ਔਰ ਘਨੌਰੀ ਕਲਾਂ, ਉਹਨਾਂ ਦੀ ਸੁਪਤਨੀ ਭੈਣ ਮਨਜੀਤ ਕੌਰ ਜੀ ਨੂੰ ਜ਼ਰੂਰ ਦੇ ਦਿਓ। ਸੋ ਇਹ ਜਿਹੜੀ ਦਸ ਹਜ਼ਾਰ ਦੀ ਸੇਵਾ ਹੈ, ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਆਈ ਸੀ ਭਾਈ ਬਲਵਿੰਦਰ ਸਿੰਘ ਪੱਖੋਕੇ ਜੀ ਕੋਲ, ਅਤੇ ਉਹਨਾਂ ਨੇ ਸੇਵਾ ਮੇਰੇ ਕੋਲ ਘੱਲੀ। ਸੋ ਇਹ ਦਸ ਹਜ਼ਾਰ ਰੁਪਈਆ ਅਸੀਂ ਗੁਰੂ ਕੀ ਲਾਡਲੀਆਂ ਫੌਜਾਂ ਵੱਲੋਂ ਜੋ ਆਇਆ ਸਾਡੇ ਕੋਲ, ਅਸੀਂ ਇਹ ਅੱਜ ਦਸ ਹਜ਼ਾਰ ਰੁਪਈਆ ਇੱਕ ਸ਼ਹੀਦ ਦੀ ਪਤਨੀ, dharmifauji, ਉਹ ਉਹਨਾਂ ਦੀ ਸੁਪਤਨੀ ਭੈਣ ਮਨਜੀਤ ਕੌਰ ਜੀ ਦੇ ਸਪੁਰਦ ਕਰਨ ਲੱਗੇ ਹਾਂ। ਸੋ ਭੈਣ ਜੀ, ਇਹ ਦਸ ਹਜ਼ਾਰ ਰੁਪਈਆ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਆਇਆ ਜੀ।
ਠੀਕ ਹੈ ਜੀ।
ਭਾਈ ਬਲਵਿੰਦਰ ਸਿੰਘ ਜੀ ਨੇ ਕਿਹਾ ਵੀ ਭੈਣ ਜੀ ਨੂੰ ਇਹ ਪੈਸੇ ਦੇ ਦਿੱਤੇ ਜਾਣ ਜੀ।
ਚਲੋ ਜੀ, ਮਹਾਰਾਜ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ ਮਹਾਰਾਜ, ਐਵੇਂ ਸੇਵਾ ਕਰਨ ਦਾ ਇਹਨਾਂ ਨੂੰ ਬਲ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ। ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਲੰਬੀਆਂ ਇਹਨਾਂ ਦੀਆਂ ਉਮਰਾਂ ਕਰੇ ਮਹਾਰਾਜ ਸੱਚੇ ਪਾਤਸ਼ਾਹ, ਇਹਨਾਂ ਦੀ ਕਮਾਈਆਂ 'ਚ ਬਰਕਤਾਂ ਪਾਵੇ।
ਇਹ ਤਾਂ ਭੈਣ ਜੀ ਜੋ ਕੁਰਬਾਨੀਆਂ ਤੁਹਾਡੀਆਂ, ਤੁਹਾਡੀ ਕੁਰਬਾਨੀ ਹੈ ਤੁਹਾਡੀ ਪਤੀ ਦੀ, ਉਸ ਸ਼ਹੀਦ ਦੀ, ਜੁਝਾਰੂ ਸਿੰਘ ਦੀ, dharmifauji ਦੀ, ਇਹ ਤਾਂ ਮਤਲਬ ਤੁਛ ਮਾਤਰ ਇੱਕ ਭੇਟਾ ਹੈ, ਹਨਾ?
ਹਾਂਜੀ।
ਉਹ ਬਾਕੀ ਤੁਹਾਡਾ ਫੋਨ ਨੰਬਰ ਇੰਟਰਵਿਊ ਦੇ ਵਿੱਚ ਅਸੀਂ ਕਹਿ ਦਿੱਤਾ, ਤੁਸੀਂ ਵੀ ਦੱਸ ਦਿੱਤਾ।
ਹਾਂਜੀ।
ਬਾਕੀ ਜੋ ਤੁਹਾਡੀ ਕਿਸਮਤ 'ਚ ਹੋਇਆ ਤੁਹਾਨੂੰ ਉਹ ਮਿਲ ਜਾਣਾ ਜੀ।
ਠੀਕ ਹੈ ਜੀ।
ਇਹ ਪ੍ਰਵਾਨ ਕਰਿਓ ਜੀ ਇੰਨੀ ਕੁ ਭੇਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।